ਮਹਿੰਦੀਰੱਤਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਬਹੁਤ ਬਹੁਤ ਧੰਨਵਾਦ ਸੋਢੀ ਸਾਹਿਬ ਤੁਹਾਡਾ ਵੀ, aone Punjabi news channel ਦੇ ਪ੍ਰਬੰਧਕਾਂ ਦਾ ਤੇ ਆਪਣੇ ਦੂਰੋਂ ਨੇੜਿਓਂ ਜੁੜੇ ਪ੍ਰਸ਼ੰਸਕਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਗੁਰਿੰਦਰ ਜੀ, ਬੜਾ ਇੱਕ ਵਧੀਆ ਮੁੱਦਾ ਦੇਖੋ ਤੁਹਾਡੇ ਤੋਂ ਲਿੱਤਾ, ਤੁਹਾਡੀ ਖਬਰ ਤੋਂ ਵੀ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਹੈ ਨਾ, ਵੀ ਇਹ ਮਹਿਜ਼ ਡਰਾਮੇਬਾਜ਼ੀ ਹੈ ਜਾਂ ਕਾਰਵਾਈ ਹੋਏਗੀ?
ਦੇਖੋ ਸੋਢੀ ਸਾਹਿਬ, ਡਰਾਮੇਬਾਜ਼ੀ ਵਾਲੇ ਪਾਸੇ ਜਾਣਾ ਤਾਂ ਤੁਸੀਂ ਮੈਨੂੰ ਦੋ ਮਿੰਟ ਦਿਓ, ਆਪਾਂ ਨਾ ਪਿਛੋਕੜ ਵਾਲੇ ਪਾਸੇ ਜਾਣਾ ਪੈਣਾ।
ਜ਼ਰੂਰ ਜ਼ਰੂਰ।
Aone Punjabi news channel ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਲੋਕ ਬੜੀ ਨੀਝ ਨਾਲ ਤੇ ਰੀਝ ਨਾਲ ਦੇਖਦੇ ਆ ਤੇ ਸੁਣਦੇ ਆ।
ਹਾਂਜੀ ਸਰ।
ਯੁੱਧ ਨਸ਼ਿਆਂ ਵਿਰੁੱਧ ਤੁਸੀਂ ਟਾਈਟਲ ਬਹੁਤ ਵਧੀਆ ਰੱਖਿਆ, ਹਕੀਕਤ ਜਾਂ ਡਰਾਮੇਬਾਜ਼ੀ।
ਜੀ। ਹਾਂਜੀ ਹਾਂਜੀ।
ਹੁਣ ਆਪਾਂ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਅਕਾਲੀ ਭਾਜਪਾ ਗੱਠਜੋੜ ਸਰਕਾਰ ਸੀ ਪੰਜਾਬ 'ਚ,
ਜੀ ਜੀ ਸਹੀ ਹੈ ਸਰ।
ਉੱਥੇ ਚੱਲਦੇ ਹਾਂ ਆਪਾਂ।
ਜ਼ਰੂਰ।
ਉਹਨਾਂ ਤੇ ਦੋਸ਼ ਲੱਗੇ ਬਈ ਜਿਹੜਾ ਨਸ਼ਾ ਸ਼ਰੇਆਮ ਵਿਕ ਰਿਹਾ, ਪੁਲਿਸ ਤੇ ਦੋਸ਼ ਲੱਗੇ ਕਿ ਪੁਲਿਸ ਦੀ ਸਰਪ੍ਰਸਤੀ ਨਾਲ ਵਿਕ ਰਿਹਾ, ਤੇ ਉਹਨਾਂ ਦੇ ਮੰਤਰੀਆਂ, ਵਿਧਾਇਕਾਂ ਤੇ ਤੇ ਲੀਡਰਾਂ ਤੇ ਦੋਸ਼ ਲੱਗੇ।
ਜੀ। ਜੀ।
ਉਸ ਵੇਲੇ ਦੋਸ਼ ਲਾਉਣ ਵਾਲੀ ਆਮ ਆਦਮੀ ਪਾਰਟੀ ਜਾਂ ਕਾਂਗਰਸ।
ਜੀ।
ਚਾਰ ਫਰਵਰੀ ਦੋ ਹਜ਼ਾਰ ਸਤਾਰਾਂ ਨੂੰ ਸਰਕਾਰ ਬਦਲ ਗਈ, ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ ਬਣ ਗਈ ਕਾਂਗਰਸ ਦੀ ਸਰਕਾਰ ਪੰਜਾਬ 'ਚ।
ਹਾਂਜੀ ਸਰ, ਸਹੀ ਹੈ।
ਉਸ ਵੇਲੇ ਨਸ਼ੇ ਬਾਰੇ ਦੋਸ਼ ਲੱਗਦੇ ਰਹੇ ਤੇ ਉਸ ਵੇਲੇ ਹਮਲਾਵਰ ਕੌਣ ਹੋ ਗਏ? ਅਕਾਲੀ ਭਾਜਪਾ ਗੱਠਜੋੜ ਵਾਲੇ ਤੇ ਆਮ ਆਦਮੀ ਪਾਰਟੀ ਵਾਲੇ।
ਜੀ ਜੀ ਜੀ
ਜਦੋਂ ਪਹਿਲਾਂ ਅਕਾਲੀ ਦਲ ਤੇ ਭਾਜਪਾ ਵਾਲੇ ਇਹੀ ਕਹਿੰਦੇ ਸੀ ਨਸ਼ਾ ਹੈ ਹੀ ਨਹੀਂ, ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਨੌਜਵਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ, ਨਸ਼ਾ ਹੈ ਹੀ ਨਹੀਂ, ਤੇ ਇਹ ਪ੍ਰਾਪੇਗੰਡਾ ਝੂਠਾ ਤੇ ਦੁਖਦਾਇਕ ਹੈ।
ਜੀ ਜੀ ਸਰ, ਜੀ।
ਫੇਰ ਆ ਜਾਂਦੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ।
ਸਹੀ ਹੈ ਜੀ।
ਪਹਿਲਾਂ ਅਕਾਲੀ ਭਾਜਪਾ ਗੱਠਜੋੜ ਸਰਕਾਰ ਵਾਲੇ ਕਹਿੰਦੇ ਨਸ਼ਾ ਹੈ ਨਹੀਂ, ਜਦੋਂ ਕਾਂਗਰਸ ਦੀ ਸਰਕਾਰ ਆਉਂਦੀ ਆ ਉਹ ਕਹਿੰਦੇ ਨਸ਼ਾ ਹੈ ਨਹੀਂ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਆ ਤਾਂ ਉਹੀ ਅਕਾਲੀ, ਉਹੀ ਭਾਜਪਾ, ਉਹੀ ਕਾਂਗਰਸ ਵਾਲੇ ਕਹਿੰਦੇ ਵੀ ਇੰਨਾ ਨਸ਼ਾ ਪੰਜਾਬ ਦੇ ਵਿੱਚ, ਘਰਾਂ ਦੇ ਘਰ ਸੱਥਰ ਵਿਛ ਰਹੇ ਨੇ।
ਜੀ ਜੀ।
ਦੇਖੋ ਇੱਕਦਮ ਉਹਨਾਂ ਦੀ ਟਿਊਨ ਬਦਲ ਜਾਂਦੀ ਹੈ।
ਸਹੀ ਗੱਲ ਹੈ ਜੀ।
ਉਹ ਕਹਿੰਦੇ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਡਰਾਮੇਬਾਜ਼ੀ ਹੈ,
ਹਾਂਜੀ ਹਾਂਜੀ।
ਜਦੋਂ ਕਿ ਆਮ ਆਦਮੀ ਪਾਰਟੀ ਆਪਾਂ ਰਾਜ ਕਰਦੀ ਧਿਰ ਵੀ ਕਹਿ ਸਕਦੇ ਹਾਂ, ਉਹਨੂੰ ਸੱਤਾਧਾਰੀ ਧਿਰ ਵੀ ਕਹਿ ਸਕਦੇ ਹਾਂ।
ਹਾਂਜੀ।
ਉਹ ਇਹੀ ਕਹਿੰਦੇ ਨੇ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਕਿਸੇ ਨੂੰ ਨਹੀਂ ਬਖਸ਼ਦੇ, ਡੇਲੀ ਚੱਲਦਾ ਇਹ ਮੁਹਿੰਮ ਤੇ ਅਸੀਂ ਇੱਕ ਦਿਨ ਲਈ ਵੀ ਟਿਕ ਕੇ ਨਹੀਂ ਬੈਠਾਂਗੇ ਜਦੋਂ ਤੱਕ ਅਸੀਂ ਨਸ਼ਿਆਂ ਤੇ ਪੂਰੀ ਤਰ੍ਹਾਂ ਕਾਬੂ ਨਹੀਂ ਪਾ ਲੈਂਦੇ।
ਸਹੀ ਗੱਲ ਹੈ ਜੀ।
ਹੁਣ ਆਪਾਂ ਇਹਨਾਂ ਤਿੰਨਾਂ ਸਰਕਾਰਾਂ ਦਾ ਥੋੜਾ ਵਿਸ਼ਲੇਸ਼ਣ ਕਰੀਏ।
ਜ਼ਰੂਰ।
ਅਕਾਲੀ ਭਾਜਪਾ ਗੱਠਜੋੜ ਸਰਕਾਰ ਤੇ ਮੰਤਰੀਆਂ ਤੇ ਵਿਧਾਇਕਾਂ ਤੇ ਲੀਡਰਾਂ ਤੇ ਦੋਸ਼ ਲੱਗੇ ਤੇ ਵੱਡੇ ਵੱਡੇ ਦੋਸ਼ ਲੱਗੇ।
ਹਾਂਜੀ।
ਘਰਾਂ ਦੇ ਵਿੱਚ ਸੱਥਰ ਵਿਛਦੇ ਰਹੇ ਨਸ਼ੇ ਕਾਰਨ, ਭਾਵੇਂ ਬਜ਼ੁਰਗ ਮਾਪਿਆਂ ਦਾ ਇਕਲੌਤਾ ਪੁੱਤਰ ਨਸ਼ੇ ਦੀ ਭੇਟ ਚੜ ਗਿਆ, ਸੱਜ ਵਿਆਹੀ ਮੁਟਿਆਰ ਦਾ ਪਤੀ ਚੜ ਗਿਆ, ਚਾਰ ਚਾਰ ਪੰਜ ਪੰਜ ਭੈਣਾਂ ਦਾ ਇਕਲੌਤਾ ਭਰਾ ਨਸ਼ੇ ਦੀ ਭੇਟ ਚੜ ਗਿਆ, ਜਾਂ ਮਾਸੂਮ ਬੱਚਿਆਂ ਦਾ ਪਿਤਾ ਨਸ਼ੇ ਦੀ ਭੇਟ ਚੜ ਗਿਆ।
ਜੀ। ਸਹੀ ਗੱਲ ਹੈ ਜੀ।
ਉਹਦੇ ਲਈ ਅਕਾਲੀ ਭਾਜਪਾ ਗੱਠਜੋੜ ਸਰਕਾਰ ਉੱਪਰ ਹਮਲਾਵਰ ਹੁੰਦੀ ਰਹੀ ਕਾਂਗਰਸ, ਹਮਲਾਵਰ ਹੁੰਦੇ ਰਹੇ ਆਮ ਆਦਮੀ ਪਾਰਟੀ ਵਾਲੇ, ਪਰ ਉਹ ਡਿਫੈਂਸ ਵਾਲੇ ਪਾਸੇ ਆ ਜਾਂਦੇ ਸੀ, ਉਹ ਬਚਾਅ ਵਾਲੇ ਪਾਸੇ ਆ ਜਾਂਦੇ ਤੇ ਇੱਕੋ ਗੱਲ ਹੀ ਕਹਿੰਦੇ ਸੀ ਵੀ ਪੰਜਾਬ ਦੇ ਵਿੱਚ ਨਸ਼ਾ ਹੈ ਨਹੀਂ।
ਜੀ।
ਸਿਰਫ ਤੇ ਸਿਰਫ ਵਿਰੋਧੀ ਪਾਰਟੀਆਂ ਸਿਆਸੀ ਰੋਟੀਆਂ ਸੇਕਦੀਆਂ ਜਿਹੜੀਆਂ ਉਹਨਾਂ ਨੂੰ ਸੇਕਣੀਆਂ ਨਹੀਂ ਚਾਹੀਦੀਆਂ।
ਜੀ।
ਜਦੋਂ ਕਾਂਗਰਸ ਤੇ ਦੋਸ਼ ਲੱਗੇ ਤਾਂ ਦਰੀ ਵਿਛ ਗਈ। ਦਰੀ ਵਿਛਾਉਣ ਵਾਲੇ ਕੌਣ ਨੇ?
ਜੀ।
ਆਮ ਆਦਮੀ ਪਾਰਟੀ ਵਾਲੇ ਤੇ ਅਕਾਲੀ ਭਾਜਪਾ ਵਾਲੇ, ਉਹ ਵੀ ਉਸੇ ਤਰ੍ਹਾਂ ਕਹਿੰਦੇ ਨਸ਼ਾ। ਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਮੱਥੇ ਨਾਲ ਪਵਿੱਤਰ ਗੁਟਕਾ ਲਾ ਕੇ ਕਿਹਾ ਸੀ ਕਿ ਮੈਂ ਚਾਰ ਹਫ਼ਤਿਆਂ ਦੇ ਅੰਦਰ ਅੰਦਰ ਨਸ਼ੇ ਦਾ ਨਾਮੋ ਨਿਸ਼ਾਨ ਹੀ ਮਿਟਾ ਦੂੰ ਪੰਜਾਬ ਤੋਂ,
ਹਾਂਜੀ ਹਾਂਜੀ ਸਹੀ ਗੱਲ ਹੈ ਜੀ।
ਉਹ ਤਲਵੰਡੀ ਸਾਬੋ ਦਮਦਮਾ ਸਾਹਿਬ ਤਖਤ ਵਿਖੇ
ਜੀ।
ਉਹ ਸਾਰਾ ਕੁਝ ਹੋਇਆ, ਪਰ ਉਹਨਾਂ ਕੋਲ ਇਹੀ ਬਹਾਨਾ ਹੁੰਦਾ ਸੀ, ਦੇਖੋ ਜੀ ਅਸੀਂ ਤਾਂ ਨਸ਼ਾ ਤਸਕਰਾਂ ਦਾ ਲੱਕ ਤੋੜਨਾ ਸੀ, ਤੋੜਤਾ, ਇੰਨੇ ਪਰਚੇ ਦਰਜ ਕਰਤੇ, ਇੰਨਾ ਨਸ਼ਾ ਬਰਾਮਦ ਕਰ ਲਿਆ, ਅਸੀਂ ਨਸ਼ਾ ਤਸਕਰ ਭਜਾ ਤੇ, ਅਸੀਂ ਨਸ਼ੇੜੀ ਭਜਾ ਤੇ।
ਜੀ। ਜੀ।
ਇਹੀ ਕੁਛ ਆਮ ਆਦਮੀ ਪਾਰਟੀ ਸਰਕਾਰ ਮੌਕੇ ਹੁੰਦਾ ਰਿਹਾ।
ਜੀ।
ਉੱਥੇ ਹਮਲਾਵਰ ਕੌਣ ਹੈ? ਕਾਂਗਰਸ, ਅਕਾਲੀ ਤੇ ਭਾਜਪਾ।
ਸਹੀ ਹੈ ਜੀ।
ਜਿਹੜੇ ਅਕਾਲੀ ਭਾਜਪਾ ਵਾਲੇ ਕਹਿੰਦੇ ਪੰਜਾਬ 'ਚ ਨਸ਼ਾ ਹੈ ਨਹੀਂ, ਉਹ ਅੱਜ ਕਹਿੰਦੇ ਨੇ ਨਸ਼ਾ ਬਹੁਤ ਹੈ, ਘਰ ਘਰ ਸੱਥਰ ਵਿਛ ਰਹੇ ਨੇ। ਜਿਹੜੀ ਕਾਂਗਰਸ ਕਹਿੰਦੀ ਸੀ ਪੰਜਾਬ 'ਚ ਨਸ਼ਾ ਹੈ ਨਹੀਂ, ਉਹ ਕਹਿੰਦੀ ਆ ਨਸ਼ਾ ਬਹੁਤ ਹੈ।
ਜੀ ਜੀ।
ਜਿਹੜੇ ਆਮ ਆਦਮੀ ਪਾਰਟੀ ਵਾਲੇ ਅੱਜ ਕਹਿੰਦੇ ਨੇ ਵੀ ਅਸੀਂ ਨਸ਼ੇ ਦੇ ਖਾਤਮੇ ਲਈ ਯਤਨਸ਼ੀਲ ਹੈ, ਪਹਿਲਾਂ ਤਾਂ ਇਹ ਵੀ ਬਹਾਨੇਬਾਜ਼ੀਆਂ ਲਾਉਂਦੇ ਰਹੇ ਬਈ ਦੇਖੋ ਇਹ ਨਸ਼ਾ ਹੈ ਨਹੀਂਗਾ, ਐਵੇਂ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ।
ਹਾਂਜੀ। ਜੀ।
ਹੁਣ ਜਿਹੜੇ ਘਰਾਂ ਦੇ ਵਿੱਚ ਸੱਥਰ ਵਿਛ ਰਹੇ ਨੇ, ਉਹਨਾਂ ਦਾ ਸੋਢੀ ਸਾਹਿਬ ਇੱਕੋ ਇੱਕ ਸਵਾਲ ਹੈ ਤੇ ਇੱਕੋ ਇੱਕ ਮੰਗ ਹੈ।
ਜੀ ਜੀ। ਜੀ।
ਉਹ ਕਹਿੰਦੇ ਇੱਕ ਨਸ਼ਾ ਤਸਕਰ ਜਾਂ ਨਸ਼ੇੜੀ ਫੜਿਆ ਜਾਵੇ ਨਾ, ਉਹ ਭਾਵੇਂ ਛੋਟਾ ਭਾਵੇਂ ਵੱਡਾ, ਕੜੀ ਨਾਲ ਕੜੀ ਜੋੜ ਕੇ ਮਿੰਟੋ ਮਿੰਟੀ ਉਹ ਬੰਦੇ ਤੱਕ ਪਹੁੰਚ ਸਕਦੀ ਹੈ ਪੁਲਿਸ, ਜੇਕਰ ਪੁਲਿਸ ਸੁਹਿਰਦ ਹੋਵੇ ਤੇ ਉਹਦੀ ਨੀਤ ਹੋਵੇ ਨਸ਼ਾ ਖਤਮ ਕਰਨ ਲਈ।
ਜੀ। ਹਾਂ, ਸਹੀ ਹੈ ਜੀ।
ਦੋ ਹਜ਼ਾਰ ਸੱਤ ਦੀ ਮੈਂ ਇੱਕ ਉਦਾਹਰਨ ਦੇਣੀ ਜ਼ਰੂਰੀ ਸਮਝਦਾ।
ਜ਼ਰੂਰ।
ਐਲ ਕੇ ਯਾਦਵ ਅੱਜ ਏ ਡੀ ਜੀ ਪੀ ਨੇ,
ਹਾਂਜੀ।
ਉਹ ਫਰੀਦਕੋਟ ਦੇ ਐਸ ਐਸ ਪੀ ਸਨ।
ਓਕੇ।
ਉਸ ਵੇਲੇ ਸੋਢੀ ਸਾਹਿਬ ਤੁਸੀਂ ਹੋ, ਅਸੀਂ ਹਾਂ, ਕੋਈ ਵੀ ਹੈ ਆਪਣੇ, ਜੇਕਰ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਸ਼ਹਿਰ ਕਸਬੇ ਦਾ ਕੋਈ ਵੀਰ ਭੈਣ ਨਾਲ ਜੁੜਿਆ ਤਾਂ ਕਮੈਂਟ ਕਰਕੇ ਨਾ ਜਾਂ ਤਾਂ ਮੇਰੀ ਗੱਲ ਦੀ ਹਾਮੀ ਭਰੂ ਤੇ ਜਾਂ ਉਹਨੂੰ ਕੰਡੈਮ ਕਰੂ।
ਜੀ ਜੀ। ਠੀਕ ਠੀਕ ਹੈ।
ਉਸ ਵੇਲੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਨਸ਼ਾ ਬਿਲਕੁਲ ਵਿਕਣਾ ਬੰਦ ਹੋ ਗਿਆ ਤੇ ਜੇਕਰ ਤੁਹਾਡੇ ਮੇਰੇ ਵਰਗਾ ਜਾਂ ਕੋਈ ਵੀ ਡਾਕਟਰ ਦੀ ਪਰਚੀ ਲੈ ਕੇ ਕੈਮਿਸਟ ਕੋਲ ਜਾਂਦਾ ਸੀ ਤੇ ਕੈਮਿਸਟ ਨੂੰ ਥੋੜਾ ਜਿਹਾ ਸ਼ੱਕ ਪੈ ਜਾਂਦਾ ਸੀ ਵੀ ਇਹਦੇ 'ਚ ਨਸ਼ੇ ਦਾ ਸਾਲਟ ਹੈ, ਉਹ ਕਹਿੰਦਾ ਡਾਕਟਰ ਨਾਲ ਗੱਲ ਕਰਾ।
ਜੀ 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 ਸਹੀ ਹੈ।
ਡਾਕਟਰ ਨਾਲ ਗੱਲ ਕਰਾਉਣੀ, ਉਹਨੇ ਕਨਫਰਮ ਕਰਨਾ ਤੁਹਾਡੀ ਪਰਚੀ ਲਿਖੀ ਆ, ਹਾਂਜੀ ਦੇਖਿਓ ਤੁਹਾਡੇ ਕਿਸੇ ਕੰਪਾਊਂਡਰ ਦੀ ਜਾਂ ਹੋਰ ਸਟਾਫ ਦੀ ਪਰਚੀ ਨਾ ਲਿਖੀ ਹੋਵੇ, ਉੱਤੇ ਐਲ ਕੇ ਯਾਦਵ ਜੀ ਬੈਠੇ ਨੇ ਤੇ ਆਹ ਵਿੱਚ ਆ ਰਿਹਾ ਇਹਦੇ 'ਚ ਸਾਲਟ।
ਜੀ ਜੀ ਡਰ ਸੀ।
ਇੰਨਾ ਉਦੋਂ ਡਰ ਸੀ ਲੋਕਾਂ 'ਚ।
ਜੀ, ਸਹੀ ਗੱਲ ਹੈ।
ਮੈਂ ਐਲ ਕੇ ਯਾਦਵ ਜੀ ਨੂੰ ਪੁੱਛ ਲਿਆ, ਮੈਂ ਕਿਹਾ ਯਾਦਵ ਸਾਹਿਬ ਤੁਹਾਡੇ ਤੇ ਸਰਕਾਰ ਦਾ ਦਬਾਅ ਹੈ ਜਾਂ ਕਾਰਨ ਕੀ ਹੈ, ਕਿਵੇਂ ਡਰਦੇ ਨੇ ਸਾਰੇ?
ਜੀ। ਹਾਂਜੀ।
ਮੈਡੀਕੇਟਡ ਨਸ਼ਾ ਉਦੋਂ ਜ਼ਿਆਦਾ ਵਿਕਦਾ ਸੀ, ਜਿਹੜੀਆਂ ਨਸ਼ੇ ਵਾਲੀਆਂ ਗੋਲੀਆਂ।
ਅੱਛਾ ਜੀ।
ਤੇ ਮੈਂ ਕਿਹਾ ਸਾਰੇ ਕੈਮਿਸਟ ਥਰ ਥਰ ਕੰਬਦੇ ਨੇ ਵੀ ਜੇ ਥੋੜੀ ਜਿਹੀ ਵੀ ਗੱਲ ਹੋ ਗਈ।
ਜੀ।
ਉਹ ਕਹਿੰਦੇ ਮੈਂ ਜਿੱਥੇ ਜਾਣਾ ਨਾ, ਇਹ ਮੇਰਾ ਢੰਗ ਤਰੀਕਾ ਕੰਮ ਕਰਨ ਦਾ ਕਿ ਮੈਂ ਨਸ਼ਾ ਨਹੀਂ ਵਿਕਣ ਦਿੰਦਾ, ਨਾ ਮੇਰੇ ਤੇ ਸਰਕਾਰ ਦਾ ਦਬਾਅ ਹੈ ਤੇ ਨਾ ਹੀ ਮੈਨੂੰ ਕਿਸੇ ਨੇ ਕਿਹਾ।
ਓਕੇ, ਠੀਕ ਹੈ ਜੀ, ਵਧੀਆ। ਓਕੇ।
ਉਹ ਇੱਕ ਪੁਲਿਸ ਕਪਤਾਨ ਹੈ ਜਿਹੜਾ ਜ਼ਿਲ੍ਹੇ ਦਾ ਮੁਖੀ ਹੈ, ਉਹਦੇ ਹੱਥ 'ਚ ਹੁੰਦਾ।
ਹਾਂਜੀ ਹਾਂਜੀ।
ਮੈਂ ਹਰ ਸਟੇਜ ਤੋਂ ਬੋਲਣ ਲੱਗ ਗਿਆ।
ਜੀ।
ਇੱਕ ਪੱਤਰਕਾਰ ਹੋਣ ਨਾਤੇ ਮੈਂ ਤੁਹਾਡੇ ਵਰਗੇ ਚੈਨਲ ਵਾਲੇ ਵੀਰਾਂ ਦੇ ਸਵਾਲਾਂ ਦੇ ਜਵਾਬ 'ਚ ਇਹੀ ਗੱਲ ਕਹਿਣ ਲੱਗ ਗਿਆ ਕਿ ਐਲ ਕੇ ਯਾਦਵ ਜਿਉਂਦੇ ਜਾਗਦੇ ਬੈਠੇ ਨੇ।
ਸਹੀ ਗੱਲ ਹੈ ਜੀ।
ਜ਼ਿਲ੍ਹਾ ਫਰੀਦਕੋਟ ਦੇ ਪਿੰਡਾਂ, ਸ਼ਹਿਰਾਂ, ਕਸਬਿਆਂ ਦੀਆਂ ਭਾਵੇਂ ਪੰਚਾਇਤਾਂ ਨੇ, ਭਾਵੇਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ, ਕਲੱਬਾਂ ਨੇ ਤੇ ਭਾਵੇਂ ਪੱਤਰਕਾਰ ਨੇ, ਉਹ ਸਾਰੇ ਮੰਨਦੇ ਸਨ।
ਜੀ। ਠੀਕ ਹੈ ਜੀ।
ਤੇ ਅੱਜ ਜੇਕਰ ਜ਼ਿਲ੍ਹਾ ਪੁਲਿਸ ਮੁਖੀ ਚਾਵੇ ਤਾਂ ਉਹ ਨਸ਼ਾ ਨਹੀਂ ਵਿਕਣ ਦੇ ਸਕਦਾ।
ਹਾਂਜੀ ਹਾਂਜੀ ਹਾਂਜੀ।
ਜਦੋਂ ਇੱਕ ਛੋਟਾ ਜਾਂ ਵੱਡਾ ਕੋਈ ਵੀ ਨਸ਼ੇੜੀ ਜਾਂ ਨਸ਼ਾ ਤਸਕਰ ਫੜਿਆ ਜਾਂਦਾ ਹੈ, ਕੜੀ ਨਾਲ ਕੜੀ ਜੋੜ ਕੇ ਆਰਾਮ ਨਾਲ ਉਹਨਾਂ ਤੱਕ ਪਹੁੰਚਿਆ ਜਾ ਸਕਦਾ ਤੇ ਨਸ਼ਾ ਤਸਕਰੀ ਖਤਮ ਕਰ ਲਈ ਜਾਂ ਨਸ਼ਾ ਖਤਮ ਕਰ ਲਈ ਸਰਕਾਰ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਇਮਾਨਦਾਰ ਹੋਣਾ ਬਹੁਤ ਜ਼ਰੂਰੀ ਹੈ।
ਜੀ। ਸਹੀ ਗੱਲ ਹੈ ਜੀ।
ਪਹਿਲੇ ਦਿਨ ਤੋਂ ਹੀ ਜਦੋਂ ਕੋਈ ਫੜਿਆ ਗਿਆ ਉਹਨੂੰ ਛੱਡ ਦਿੱਤਾ ਗਿਆ। ਅੱਜ ਕੱਲ੍ਹ ਸੋਸ਼ਲ ਮੀਡੀਆ ਹੈ ਤਾਂ ਨਹੀਂ ਕਿਸੇ ਪੱਤਰਕਾਰ ਨੂੰ ਮਿਹਨਤ ਕਰਨੀ ਪਊਗੀ ਮੇਰੀ ਖਬਰ ਲਾਓ, ਮੇਰੀ ਕੋਈ ਸੁਣਵਾਈ ਨਹੀਂ ਕਰਦਾ।
ਹਾਂਜੀ ਹਾਂਜੀ।
ਅੱਜ ਕੱਲ੍ਹ ਤਾਂ ਜਿਹੜਾ ਆਪਦੇ ਫੇਸਬੁੱਕ ਤੇ ਜਾਂ ਪੇਜ ਅਕਾਊਂਟ ਤੇ ਲਾਈਵ ਹੋ ਗਿਆ ਉਹ ਪੱਤਰਕਾਰ ਹੀ ਹੈ।
ਸਹੀ ਹੈ ਜੀ।
ਸੋਸ਼ਲ ਮੀਡੀਆ ਰਾਹੀਂ ਸਾਰਾ ਕੁਝ ਬਾਹਰ ਆਉਣ ਲੱਗ ਪਿਆ ਬਈ ਕਿੱਥੇ ਕਿੱਥੇ ਪੁਲਿਸ ਸਰਪ੍ਰਸਤੀ ਕਰਦੀ ਹੈ ਤੇ ਕਿੱਥੇ ਕਿੱਥੇ ਪੁਲਿਸ ਰਲੀ ਹੋਈ ਹੈ ਤੇ ਕਿੱਥੇ ਕਿੱਥੇ ਪੁਲਿਸ ਨਾਲ ਸਹਿਯੋਗੀ ਹੈ ਨਸ਼ਾ ਤਸਕਰੀ ਦੇ।
ਮਹਿੰਦੀ ਰੱਤਾ ਜੀ, ਇੱਥੇ ਇੱਕ ਮਿੰਟ ਰੁਕਣਾ ਆਵਾਂ। ਸਭ ਤੋਂ ਵੱਡੀ ਉਦਾਹਰਨ ਆਏਗੀ, ਉਹ ਦੇਖ ਲਓ ਬਠਿੰਡਾ ਦੀ ਕਾਂਸਟੇਬਲ, ਕੀ ਉਹਨੇ ਸਾਰਾ ਜਲੂਸ ਕਰਤਾ ਪੰਜਾਬ ਪੁਲਿਸ ਦਾ। ਜਿਹੜੇ ਚੰਗੇ ਅਫਸਰ ਹੈ ਵਿਚਾਰੇ, ਉਹ ਵੀ ਆ ਸ਼ਰਮਿੰਦਾ ਨੇ।
ਦੇਖੋ, ਆਪਾਂ ਸੋਢੀ ਸਾਹਿਬ ਉੱਥੇ ਆ ਜਾਂਦੇ ਹਾਂ ਜਿਹੜੀ ਬਠਿੰਡਾ ਦੀ ਕਾਂਸਟੇਬਲ ਦੀ ਗੱਲ ਕਰ ਰਹੇ ਹੋ ਤੁਸੀਂ।
ਹਾਂਜੀ ਹਾਂਜੀ
ਜਿਹੜੀ ਬਠਿੰਡਾ ਦੀ ਕਾਂਸਟੇਬਲ ਲੜਕੀ ਹੈ, ਉਹਨੂੰ ਬੜਾ ਹਾਈ ਫਾਈ ਗਿਣਿਆ ਗਿਆ ਸੀ।
ਜੀ, ਸਹੀ ਗੱਲ ਹੈ।
ਉਹ ਕਹਿੰਦਾ ਥਾਰ ਰੱਖਦੀ ਆ, ਤੇ ਇੱਥੋਂ ਤੱਕ ਸੋਸ਼ਲ ਮੀਡੀਆ ਤੇ ਆ ਗਿਆ ਬਈ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਲਈ ਤੇ ਨਸ਼ਾ ਤਸਕਰੀ ਲਈ ਮੈਂ ਥਾਰ ਰੱਖਦੀ।
ਹਾਂਜੀ ਹਾਂਜੀ
ਕਿੰਨਾ ਕੁਛ ਲਿਖਿਆ ਗਿਆ।
ਸਹੀ ਗੱਲ ਹੈ।
ਜਿਹੜਾ ਉਹਦਾ ਰਿਮਾਂਡ ਲਿਆ, ਉਹਦੇ ਤੋਂ ਪੁੱਛਗਿੱਛ ਹੋਈ। ਪੁੱਛਗਿੱਛ ਕਦੀ ਵੀ ਕੋਈ ਵੱਡਾ ਪੁਲਿਸ ਅਫਸਰ ਜਾਂ ਕੋਈ ਵਿਧਾਇਕ ਜਾਂ ਕੋਈ ਮੰਤਰੀ ਸੱਤਾਧਾਰੀ ਧਿਰ ਦਾ, ਉਹ ਭਾਵੇਂ ਪਿਛਲੀ ਸਰਕਾਰ ਸੀ ਭਾਵੇਂ ਹੁਣ ਵਾਲਾ, ਉਹਦੀ ਸਰਪ੍ਰਸਤੀ ਬਿਨਾਂ ਨਸ਼ਾ ਤਸਕਰੀ ਨਹੀਂ ਹੋ ਸਕਦੀ।
ਹਾਂਜੀ ਹਾਂਜੀ
ਜੇ ਵਿਰੋਧੀ ਪਾਰਟੀਆਂ ਕਹਿੰਦੀਆਂ ਨੇ ਜਨਤਕ ਕੀਤੀ ਜਾਵੇ ਜਿਹੜੀ ਪੁੱਛਗਿੱਛ ਹੋਈ ਹੈ, ਤਾਂ ਸਰਕਾਰ ਕਿਉਂ ਨਹੀਂ ਜਨਤਕ ਕਰਦੀ?
ਹਾਂਜੀ ਹਾਂਜੀ ਜੀ।
ਜੇ ਬੁਲਡੋਜ਼ਰ ਚਲਾਉਣ ਦੀ ਗੱਲ ਹੈ ਵੀ ਨਸ਼ਾ ਤਸਕਰਾਂ ਦੇ ਬਣੇ ਬਣਾਏ ਮਕਾਨ ਢਾਏ ਜਾ ਜਾ ਰਹੇ ਨੇ, ਸਲਤਨਤ ਉਜਾੜੀ ਜਾ ਰਹੀ ਹੈ, ਤਾਂ ਇੱਕ ਪਿੱਛੇ ਜੇ ਮੀਡੀਆ ਦੇ ਵਿੱਚ ਆਇਆ ਸੀ, ਇੱਕ ਰਾਣੋ ਨਾਂ ਦਾ, ਗੁਰਦੀਪ ਸਿੰਘ ਰਾਣੋ,
ਹੈਗਾ ਜੀ ਹੈਗਾ, ਹਾਂਜੀ ਸਹੀ ਹੈ, ਸਹੀ ਫੜਿਆ ਤੁਸੀਂ।
ਉਹ ਇਧਰ ਦੁਰਾਏ ਕੋਲ ਕਹਿੰਦੇ ਕੋਈ ਪਿੰਡ ਆ ਉਹਦਾ,
ਹਾਂਜੀ ਹਾਂਜੀ
ਉਹਦਾ ਅਜੇ ਵੀ ਨਸ਼ਾ ਤਸਕਰੀ ਨਾਲ ਵੱਡੀਆਂ ਵੱਡੀਆਂ ਬਿਲਡਿੰਗਾਂ, ਉਸ ਪਾਸੇ ਪੁਲਿਸ ਗਈ ਨਹੀਂ।
ਜੀ। ਉਹ ਬਹੁਤ ਤਗੜਾ ਮਗਰਮੱਛ ਹੈ ਜੀ, ਸਵਾਲ ਵੀ ਉਠਾਏ ਗਏ ਨੇ।
ਬੜਾ ਤਕੜਾ ਮਗਰਮੱਛ ਹੈ। ਤੇ ਕੈਪਟਨ ਸਰਕਾਰ ਵੇਲੇ ਇਹ ਵੀ ਸਾਹਮਣੇ ਆਇਆ ਸੀ ਵੀ ਉਹਦੇ ਅੱਗੋਂ ਪਾਇਲਟ ਲੱਗਦੀ ਸੀ, ਜਿਹੜੀ ਨਸ਼ਾ ਤਸਕਰੀ ਵਾਲੀ ਕਾਰ ਹੁੰਦੀ ਸੀ ਨਾ, ਉਹਦੇ ਅੱਗੋਂ ਪਾਇਲਟ ਲੱਗਦੀ ਸੀ ਵੀ ਕੋਈ ਵੀਆਈਪੀ ਆ ਰਿਹਾ, ਜਦੋਂ ਕਿ ਉਹਨਾਂ ਦੀ ਗੱਡੀ ਦੇ ਵਿੱਚ ਨਸ਼ਾ ਤਸਕਰੀ ਹੁੰਦੀ ਸੀ।
ਜੀ। ਦੇਖੋ ਜੀ, ਜੀ।
ਹੁਣ ਜੇਕਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਵਾਕਈ ਹੀ ਚਾਹੁੰਦੀ ਹੈ ਇਮਾਨਦਾਰੀ ਨਾਲ ਵੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਅਸੀਂ ਇਸ ਤੋਂ ਬਾਅਦ ਕੋਈ ਵੀ ਸੱਥਰ ਨਹੀਂ ਵਿਛਣ ਦੇਣਾ, ਤਾਂ ਫੇਰ ਉਹਨਾਂ ਨੂੰ ਉਹੋ ਜਿਹੇ ਮਗਰਮੱਛ ਨਹੀਂ ਬਖਸ਼ਣੇ ਚਾਹੀਦੇ।
ਜੀ ਹਾਂਜੀ ਹਾਂਜੀ ਜੀ, ਸਹੀ ਗੱਲ ਹੈ ਜੀ।
ਜੇ ਕੋਈ ਪੁਲਿਸ ਵਾਲਾ ਫੜਿਆ ਜਾਂਦਾ, ਉਹ ਨਹੀਂ ਬਖਸ਼ਣਾ ਚਾਹੀਦਾ।
ਹਾਂਜੀ ਹਾਂਜੀ
ਪਰ ਇਹ ਜੋ ਕੁਝ ਹੋ ਰਿਹਾ, ਇਹਨੂੰ ਜੇਕਰ ਵਿਰੋਧੀ ਪਾਰਟੀਆਂ ਡਰਾਮੇਬਾਜ਼ੀਆਂ ਕਹਿੰਦੀਆਂ, ਤਾਂ ਸੱਤਾਧਾਰੀ ਧਿਰ ਯਕੀਨੀ ਬਣਾਵੇ ਕਿ ਡਰਾਮੇਬਾਜ਼ੀ ਨਹੀਂ ਹੈ, ਹਕੀਕਤ ਹੈ।
ਜੀ, ਹਾਂਜੀ ਹਾਂ,
ਜੇਕਰ ਹਕੀਕਤ ਹੈ ਤਾਂ ਫਿਰ ਵੀ ਸੱਤਾਧਾਰੀ ਧਿਰ ਨੂੰ ਬੜੀ ਦਲੀਲ ਨਾਲ, ਬੜੇ ਜ਼ੋਰ ਨਾਲ ਅੰਕੜੇ ਦੇਣੇ ਪੈਣੇ ਆ।
ਸਹੀ ਗੱਲ ਹੈ
ਅਕਾਲੀ ਭਾਜਪਾ ਗੱਠਜੋੜ ਸਰਕਾਰ ਵੇਲੇ ਵੱਡੇ ਵੱਡੇ ਅੰਕੜੇ ਦਿੱਤੇ ਜਾਂਦੇ ਸੀ ਕਿ ਇੰਨੇ ਨਸ਼ਾ ਤਸਕਰ ਫੜ ਲਏ, ਇੰਨਾ ਨਸ਼ਾ ਫੜ ਲਿਆ, ਅੱਜ ਤੋਂ ਬਾਅਦ ਨਸ਼ਾ ਤਸਕਰੀ ਨਹੀਂ ਹੋਊ।
ਜੀ।
ਉਹੀ ਕੁਛ ਕਾਂਗਰਸ ਸਰਕਾਰ ਵੇਲੇ ਹੁੰਦਾ ਰਿਹਾ, ਉਹੀ ਕੁਛ ਹੁਣ ਹੋ ਰਿਹਾ।
ਅ ਹਾਂਜੀ ਹਾਂਜੀ ਪਰ ਗੁਰਿੰਦਰ ਜੀ, ਮੈਂ ਇਸ ਗੱਲ ਨਾਲ ਤੁਹਾਡੇ ਨਾਲ ਸਹਿਮਤ ਹਾਂ, ਪਰ ਇੱਕ ਗੱਲ ਮੇਰੇ ਜ਼ਿਹਨ 'ਚ ਵੀ ਆ ਰਹੀ ਹੈ, ਮੈਨੂੰ WhatsApp message ਆ ਗਿਆ ਮੇਰੇ ਕਿਸੇ ਆਪਣੇ ਦਰਸ਼ਕ ਦਾ, ਉਹ ਕਹਿੰਦੇ ਵੀ ਪੁਰਾਣੀਆਂ ਸਰਕਾਰਾਂ ਨੇ ਕਹਿੰਦੇ ਕਦੇ ਪੀਲਾ ਪੰਜਾ ਨਹੀਂ ਚਲਾਇਆ, ਕੋਈ ਐਕਸ਼ਨ ਲਿੱਤਾ।
ਸਾਨੂੰ ਜੀ
ਜੇ ਭਗਵੰਤ ਮਾਨ ਸਾਹਿਬ ਕੋਈ ਐਕਸ਼ਨ ਲੈਂਦੇ ਆ ਤਾਂ ਵਿਰੋਧੀ ਜਾਣ ਕੇ ਖੇਡਾਂ ਖੇਡ ਕਹਿ ਕਹਿ ਰਹੇ ਵੀ ਇਹ ਇਹ ਡਰਾਮਾ ਕਰਦੇ ਨੇ। ਦੇਖੋ, ਉਹਨਾਂ ਦਾ ਮੈਸੇਜ ਆ ਗਿਆ ਆਪਣੇ ਦਰਸ਼ਕ ਨੇ।
ਦੇਖੋ, ਦਰਸ਼ਕ ਵੀਰ ਦੀ ਗੱਲ ਨਾਲ ਮੈਂ ਸੌ ਫੀਸਦੀ ਸਹਿਮਤ ਹਾਂ।
ਜੀ
ਜੇਕਰ ਭਗਵੰਤ ਮਾਨ ਨੇ ਪੀਲਾ ਪੰਜਾ ਚਲਾਇਆ ਤਾਂ ਵਿਰੋਧੀ ਪਾਰਟੀਆਂ ਨੂੰ ਸਹਿਮਤ ਹੋਣਾ ਚਾਹੀਦਾ ਵੀ ਨਸ਼ੇ ਨਾਲ ਜਿਹੜੀ ਬਣੀ ਹੈ ਨਾ ਬਿਲਡਿੰਗ, ਉਹਨੂੰ ਡੇਗਾਂਗੇ ਤਾਂ ਹੋਰਨਾਂ ਨੂੰ ਤਾਂ ਹੀ ਅਕਲ ਆਊਗੀ।
ਜੀ ਜੀ ਹੂੰ
ਕਿਸੇ ਨੂੰ ਸਬਕ ਸਿਖਾਉਣ ਲਈ ਕਾਂ ਤਾਂ ਮਰਿਆ ਟੰਗਣਾ ਹੀ ਪੈਂਦਾ ਨਾ ਜੀ।
ਹਾਂਜੀ ਹਾਂਜੀ
ਕਾਂ ਕਾਂ ਕਰਦੇ ਦੂਜੇ ਕਾਵਾਂ ਨੂੰ ਤਾਂ ਹੀ ਅਕਲ ਆਊਗੀ।
ਸਹੀ ਹੈ ਜੀ।
ਇਹ ਉਸ ਮੈਸੇਜ ਭੇਜਣ ਵਾਲੇ ਵੀਰ ਜਾਂ ਭੈਣ ਜੀ ਨੇ ਵੀ ਮੈਸੇਜ ਭੇਜਿਆ, ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਤੇ ਨਾਲ ਮੈਂ ਇਹ ਵੀ ਕਹਿਣਾ ਕਿ ਪੀਲੇ ਪੰਜੇ ਵਾਲਾ ਕੰਮ ਸਹੀ ਹੈ, ਦੇਰ ਆਏ ਦਰੁਸਤ ਆਏ।
ਜੀ
ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਨਸ਼ਾ ਮੁਕਤ ਹੋਣੀ ਚਾਹੀਦੀ ਹੈ ਧਰਤੀ। ਇੱਥੇ ਕਿਸੇ ਘਰ 'ਚ ਸੱਥਰ ਨਹੀਂ ਵਿਛਣਾ ਚਾਹੀਦਾ। ਜਿਹੜੇ ਨਸ਼ਾ ਤਸਕਰ ਨੇ, ਭਾਵੇਂ ਉਹ ਛੋਟੇ ਨੇ ਭਾਵੇਂ ਵੱਡੀਆਂ ਮੱਛੀਆਂ ਨੇ, ਕਿਸੇ ਨੂੰ ਵੀ ਬਖਸ਼ਣਾ ਨਹੀਂ ਚਾਹੀਦਾ।
ਜੀ ਸਹੀ ਗੱਲ ਹੈ ਜੀ।
ਭਾਵੇਂ ਉਹ ਪੁਲਿਸ ਵਾਲਾ, ਭਾਵੇਂ ਕੋਈ ਹੋਰ ਅਫਸਰ ਹੈ, ਭਾਵੇਂ ਉਹ ਲੀਡਰ ਹੈ ਤੇ ਭਾਵੇਂ ਮੰਤਰੀ ਵਿਧਾਇਕ, ਕੁਛ ਵੀ ਹੈ।
ਜੀ ਜੀ
ਇਸ ਮਾਮਲੇ 'ਚ ਕਿਸੇ ਨਾਲ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ ਤੇ ਕੋਈ ਰਿਆਇਤ ਨਹੀਂ ਹੋਣੀ ਚਾਹੀਦੀ।
ਸਹੀ ਗੱਲ।
ਜੀ।
ਕਿਉਂਕਿ ਨਾ ਗੁਰਿੰਦਰ ਜੀ, ਇੱਕ ਨਾ ਪਿੱਛੇ ਬਹੁਤ ਆ ਰਹੇ, ਮੈਂ ਤੁਹਾਨੂੰ ਅੰਕੜੇ ਦੱਸਦਾ, ਆਪਣੇ ਪੰਜਾਬ ਦੇ ਵਿੱਚ ਰੋਜ਼ਾਨਾ ਛੇ ਮੌਤਾਂ ਡੇਲੀ ਦੀਆਂ ਛੇ ਮੌਤਾਂ ਆਪਣੇ ਚਿੱਟੇ ਨਾਲ ਹੋ ਰਹੀਆਂ। ਤਾਂ ਜੇ ਸਰਕਾਰ
ਭਾਵੇਂ ਛੋਟੇ ਨੇ ਭਾਵੇਂ ਵੱਡੀਆਂ ਮੱਛੀਆਂ।
ਚਲੋ ਜੇ ਸਰਕਾਰ ਐਕਸ਼ਨ ਲੈ ਰਹੀ ਹੈ, ਵਧੀਆ ਕਰ ਰਹੀ ਹੈ, ਅਸੀਂ ਇਹ ਨਹੀਂ ਕਹਿੰਦੇ, ਅਸੀਂ ਭਗਵੰਤ ਮਾਨ ਦੇ ਕੋਈ ਸਾਡਾ ਚੈਨਲ ਉਹਨਾਂ ਉਹਨਾਂ ਲਗਾਤਾਰ ਕਰੀਆਂ, ਪਰ ਮੈਂ ਇੰਨੀ ਮੇਰੀ ਉਮਰ, ਤੁਸੀਂ ਮੇਰੇ ਤੋਂ ਸਿਆਣੀ ਹੋ ਗਏ, ਮੇਰੀ ਉਮਰ ਚਾਲੀ ਬਿਆਲੀ ਸਾਲ ਦੀ ਹੈ।
ਜੀ
ਮੈਂ ਆਪਣੇ ਚਾਲੀ ਸਾਲ ਦੇ ਵਿੱਚ ਅੱਜ ਤੱਕ ਕੋਈ ਅਜਿਹਾ ਮੰਤਰੀ ਨਹੀਂ ਦੇਖਿਆ ਜਿਹੜਾ ਕਿ ਜਿਸਨੇ ਇੰਨਾ ਤਗੜਾ ਕੰਮ ਕੀਤਾ ਹੋਵੇ। ਸਹੀ ਗੱਲ ਹੈ, ਉਹਨਾਂ ਨੇ ਕੀਤਾ, ਕਰ ਵੀ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਵੀ ਉਹ ਕੋਠੀ ਵੀ ਘੇਰਾਂਗੇ ਤੇ ਜਿਹੜੇ ਸਾਡੇ ਵਿਧਾਇਕਾਂ ਦੇ ਨਾਮ ਵੀ ਆਏ ਨੇ, ਜੋ ਵੀ ਅਫਸਰ ਆਣਗੇ। ਦੇਖੋ ਤੁਹਾਨੂੰ ਦੱਸ ਦੇਣਾ, ਕੱਲ੍ਹ ਇੱਕ ਐਸਐਚਓ ਫੜਿਆ ਗਿਆ ਅੰਮ੍ਰਿਤਸਰ 'ਚ ਇੱਕ ਕਿਲੋ ਚਿੱਟੇ ਨਾਲ, ਕਾਰਵਾਈ ਹੋਈ ਹੈ, ਅਸੀਂ ਇਹ ਨਹੀਂ ਕਹਿੰਦੇ ਕਾਰਵਾਈ ਹੋਈ ਹੈ, ਪਰ ਦੇਖੋ ਇਹ ਜਿਹੜੇ ਵਿਰੋਧੀ ਸਵਾਲ ਚੱਕ ਰਹੇ ਹੈ, ਗੁਰਿੰਦਰ ਜੀ ਮਾਫੀ ਚਾਹੁੰਦਾ, ਜਿਹੜੇ ਦੇਖੋ ਪਤਾ ਕੀ ਨੌਜਵਾਨ ਭਰਾ ਮਰਦੇ ਨੇ ਆਪਣੀਆਂ ਮਾਵਾਂ ਦੇ ਪੁੱਤ, ਮੈਨੂੰ ਦੁੱਖ ਹੁੰਦਾ, ਸਾਡੇ ਬੱਚੇ ਆ, ਸਾਨੂੰ ਡਰ ਲੱਗਦਾ ਸਾਡੇ ਬੱਚੇ ਕੱਲ੍ਹ ਨੂੰ ਇਹ ਕੰਮਾਂ 'ਚ ਨਾ ਪੈ ਜਾਣ।
ਬਿਲਕੁਲ ਹੋਈ ਹੈ, ਬਿਲਕੁਲ ਹੋਈ। ਦੇਖੋ, ਜੇ ਨਾ ਆਪਾਂ ਸਮਾਪਤੀ ਵਾਲੇ ਪਾਸੇ ਆਈਏ, ਉਦੋਂ ਪਹਿਲਾਂ ਮੈਂ ਇੱਕ ਹਜ਼ਾਰ ਤੋਂ ਜ਼ਿਆਦਾ ਨਸ਼ਾ ਵਿਰੋਧੀ ਸਟੇਜਾਂ ਤੇ ਨਾ ਲੈਕਚਰ ਕਰ ਚੁੱਕਾ।
ਜੀ ਜੀ ਓਕੇ,
ਮੈਂ ਇੱਕ ਗੱਲ ਕਹਿਣਾ ਹੁੰਨਾ, ਉਹ ਤੁਹਾਨੂੰ ਵਧੀਆ ਲੱਗੂਗੀ ਜਿਹੜੀ ਗੱਲ ਮੈਂ ਕਹਿਣਾ, ਜਿਹੜੇ ਆਪਣੇ ਦਰਸ਼ਕ ਨੇ ਉਹ ਹਾਮੀ ਭਰਨਗੇ, ਕਮੈਂਟ ਕਰ ਦੇਣਗੇ।
ਜ਼ਰੂਰ,
ਮੈਂ ਇੱਕ ਗੱਲ ਕਹਿਣਾ ਹੁੰਨਾ ਬਈ ਤੁਸੀਂ ਇਹ ਨਾ ਕਹੋ ਕਿ ਤੁਹਾਡੇ ਘਰ 'ਚ ਨਸ਼ਾ ਹੈ ਨਹੀਂ।
ਹਾਂਜੀ ਹਾਂਜੀ
ਉੱਥੇ ਸੋਢੀ ਸਾਹਿਬ ਜਿਹੜਾ ਮੈਂ ਸ਼ਬਦ ਮੈਂ ਵਰਤੂੰਗਾ ਨਾ, ਕਿਰਪਾ ਕਰਕੇ ਉਹਨੂੰ ਮੈਂ ਨਾ ਸਮਝੋ, ਤੁਹਾਡੇ ਸਾਰਿਆਂ ਤੇ ਲਾਗੂ ਹੁੰਦਾ ਹੈ।
ਸਹੀ, ਠੀਕ ਹੈ ਜੀ, ਠੀਕ ਹੈ,
ਹੁਣ ਮੈਂ ਸ਼ੁਰੂ ਕਰਨ ਲੱਗਾ, ਜੇ ਇਜਾਜ਼ਤ ਹੋਵੇ ਤਾਂ ਬੋਲਾਂ।
ਜ਼ਰੂਰ ਜ਼ਰੂਰ ਸਰ, ਜ਼ਰੂਰ ਸੁਣਾਂਗੇ।
ਨਸ਼ਾ ਸਰਹੱਦ ਤੇ ਆਇਆ, ਮੈਂ ਚੁੱਪ ਰਿਹਾ, ਮੇਰੇ ਘਰ ਤੋਂ ਬਹੁਤ ਦੂਰ।
ਓਕੇ
ਨਸ਼ਾ ਮੇਰੇ ਜ਼ਿਲ੍ਹੇ 'ਚ ਆਇਆ, ਮੈਂ ਚੁੱਪ ਰਿਹਾ, ਮੇਰੇ ਘਰ ਤੋਂ ਬਹੁਤ ਦੂਰ।
ਜੀ।
ਨਸ਼ਾ ਮੇਰੇ ਪਿੰਡ 'ਚ ਆਇਆ, ਮੈਂ ਚੁੱਪ ਰਿਹਾ, ਮੇਰੇ ਘਰ ਤੋਂ ਬਹੁਤ ਦੂਰ।
ਜੀ।
ਨਸ਼ਾ ਮੇਰੇ ਗੁਆਂਢੀਆਂ ਦੇ ਆ ਗਿਆ, ਮੈਂ ਚੁੱਪ ਰਿਹਾ ਕਿ ਗੁਆਂਢੀ ਬੁਰਾ ਨਾ ਮਨਾਉਣ।
ਜੀ।
ਨਸ਼ਾ ਮੇਰੇ ਘਰ 'ਚ ਆਇਆ, ਮੈਂ ਚੁੱਪ ਰਿਹਾ ਕਿ ਮੇਰੇ ਇਕਲੌਤੇ ਪੁੱਤਰ ਦੀ ਬਦਨਾਮੀ ਨਾ ਹੋਵੇ।
ਜੀ।
ਨਸ਼ਾ ਮੇਰੇ ਇਕਲੌਤੇ ਪੁੱਤਰ ਨੂੰ ਜਦੋਂ ਖਾ ਗਿਆ, ਨਿਗਲ ਗਿਆ, ਤੇ ਮੈਂ ਉਦੋਂ ਛਾਤੀ ਪਿੱਟ ਪਿੱਟ ਰੋਇਆ ਕਿ ਬਚਾ ਲਓ ਪੰਜਾਬ, ਬਚਾ ਲਓ ਪੰਜਾਬ, ਬਚਾ ਲਓ।
ਜੀ, ਕੀ ਬਾਤ ਹੈ।
ਬਾਅਦ ਚ ਪੰਜਾਬ ਨਹੀਂ ਬਚਦਾ।
ਜੀ ਜੀ ਜੀ।
ਇਹ ਤਾਂ ਜਿੱਥੇ ਕਿੰਨੀ ਵੀ ਦੂਰ ਆ ਨਸ਼ਾ, ਘਰ ਗੁਆਂਢੀਆਂ ਦੇ ਲੱਗੀ ਅੱਗ, ਉਹਨੂੰ ਤੁਸੀਂ ਖੁਸ਼ੀ ਨਾ ਮਨਾਓ, ਉਹਦੀ ਕੋਈ ਚੰਗਿਆਰੀ ਕਦੋਂ ਆ ਕੇ ਤੁਹਾਡੇ ਘਰ ਨੂੰ ਤਬਾਹ ਕਰਕੇ ਰੱਖ ਦੂਗੀ, ਇਸ ਚੀਜ਼ ਦੀ ਉਡੀਕ 'ਚ ਰਹੋ, ਕਿਉਂਕਿ ਕੁਦਰਤ ਦਾ ਨਿਯਮ ਹੈ।
ਹਾਂ,
ਜਿੱਥੇ ਵੀ ਹੈ ਨਸ਼ਾ, ਜਿੰਨਾ ਤੁਸੀਂ ਬੋਲ ਸਕਦੇ ਹੋ, ਬੋਲ ਨਹੀਂ ਸਕਦੇ ਲਿਖੋ, ਲਿਖ ਨਹੀਂ ਸਕਦੇ ਪ੍ਰਚਾਰੋ, ਪ੍ਰਚਾਰ ਨਹੀਂ ਸਕਦੇ ਤਾਂ ਜਿਹੜੇ ਬੋਲ ਰਹੇ ਨੇ, ਲਿਖ ਰਹੇ ਨੇ, ਉਹਨਾਂ ਦੀ ਹਮਾਇਤ ਕਰ ਦਿਓ, ਉਹਨਾਂ ਦਾ ਸਮਰਥਨ ਕਰ ਦਿਓ, ਉਹਨਾਂ ਨੂੰ ਸਹਿਯੋਗ ਕਰ ਦਿਓ।
ਸਹੀ ਗੱਲ ਹੈ।
ਮੇਰੀ ਆਹ ਸੋਚ ਹੈ ਜੀ।
ਗੁਰਿੰਦਰ ਜੀ, ਆਪਣੇ ਇੱਕ ਪੱਤਰਕਾਰ ਨੇ ਖਰੜ ਤੋਂ ਸੰਜੀਵ ਸ਼ਰਮਾ ਜੀ, ਉਹਨਾਂ ਦਾ ਮੈਸੇਜ ਆਇਆ ਵੀ ਇਹ ਜਿਹੜੇ ਪੱਤਰਕਾਰ ਤੁਹਾਨੂੰ ਸੌਰੀ ਜਾਣਦੇ ਨਹੀਂ, ਕਹਿੰਦੇ ਵੀ ਜਿਹੜੇ ਪੱਤਰਕਾਰ ਸਾਹਿਬ ਨੇ ਆਪਣੀ ਇਹ ਥੋੜੀ ਜਿਹੀ ਕਵਿਤਾ ਦੀ ਚਾਰ ਲਾਈਨਾਂ ਸੁਣਾਈਆਂ, ਦੁਬਾਰਾ ਸੁਣਾ ਦਿਓ, ਉਹ ਸੁਣਨਾ ਚਾਹੁੰਦੇ ਨੇ, ਉਹ ਸੁਣ ਨਹੀਂ ਸਕੇ ਪੂਰੀ।
ਰਣਜੀਤ ਸ਼ਰਮਾ ਜੀ, ਤੁਹਾਡਾ ਧੰਨਵਾਦ। ਜਿਹੜੇ ਜਿਹੜੇ ਸਾਡੇ aone punjabi news ਨਾਲ ਜੁੜ ਜੁੜੇ ਪ੍ਰਸ਼ੰਸਕ ਨੇ, ਦਰਸ਼ਕ ਨੇ, ਸਰੋਤੇ ਨੇ, ਸਾਰਿਆਂ ਦਾ ਧੰਨਵਾਦ। ਮੈਂ ਅਕਸਰ ਸਟੇਜਾਂ ਤੋਂ ਬੋਲਦਾ ਹੁੰਦਾ, ਇੱਕ ਹਜ਼ਾਰ ਤੋਂ ਜ਼ਿਆਦਾ ਮੈਂ ਸਟੇਜਾਂ ਤੇ ਬੋਲ ਚੁੱਕਾ। ਨਸ਼ਾ ਸਰਹੱਦ ਤੇ ਆਇਆ, ਮੈਂ ਚੁੱਪ ਰਿਹਾ ਕਿ ਮੇਰੇ ਪਿੰਡ ਤੋਂ ਬਹੁਤ ਦੂਰ ਹੈ।
ਜੀ।
ਨਸ਼ਾ ਮੇਰੇ ਜ਼ਿਲ੍ਹੇ 'ਚ ਆਇਆ, ਮੈਂ ਚੁੱਪ ਰਿਹਾ ਕਿ ਨਸ਼ਾ ਅਜੇ ਮੇਰੇ ਪਿੰਡ ਤੋਂ ਬਹੁਤ ਦੂਰ ਹੈ।
ਜੀ।
ਨਸ਼ਾ ਮੇਰੇ ਨਾਲ ਦੇ ਪਿੰਡ 'ਚ ਆ ਗਿਆ, ਮੈਂ ਚੁੱਪ ਰਿਹਾ ਕਿ ਮੇਰੇ ਪਿੰਡ 'ਚ ਤਾਂ ਨਹੀਂ ਆਇਆ।
ਜੀ।
ਨਸ਼ਾ ਮੇਰੇ ਪਿੰਡ 'ਚ ਆ ਗਿਆ, ਮੈਂ ਚੁੱਪ ਰਿਹਾ ਕਿ ਮੇਰੇ ਘਰ ਤੋਂ ਬਹੁਤ ਦੂਰ ਹੈ।
ਜੀ।
ਨਸ਼ਾ ਮੇਰੇ ਗੁਆਂਢੀਆਂ ਦੇ ਆ ਗਿਆ ਤਾਂ ਮੈਂ ਚੁੱਪ ਰਿਹਾ ਕਿ ਗੁਆਂਢੀ ਕਿਤੇ ਬੁਰਾ ਨਾ ਮਨਾਉਣ।
ਜੀ।
ਨਸ਼ਾ ਮੇਰੇ ਘਰ 'ਚ ਆ ਗਿਆ ਤਾਂ ਮੈਂ ਚੁੱਪ ਰਿਹਾ ਕਿ ਮੇਰੇ ਇਕਲੌਤੇ ਪੁੱਤਰ ਦੀ ਬਦਨਾਮੀ ਨਾ ਹੋਵੇ। ਨਸ਼ਾ ਮੇਰੇ ਇਕਲੌਤੇ ਪੁੱਤਰ ਨੂੰ ਨਿਗਲ ਗਿਆ ਤਾਂ ਮੈਂ ਸਾਰਿਆਂ ਦੇ ਸਾਹਮਣੇ ਸ਼ਮਸ਼ਾਨ ਘਾਟ ਦੇ ਵਿੱਚ ਛਾਤੀ ਪਿੱਟ ਪਿੱਟ ਰੋਇਆ, ਬਚਾ ਲਓ ਪੰਜਾਬ, ਬਚਾ ਲਓ ਪੰਜਾਬ, ਬਚਾ ਲਓ ਪੰਜਾਬ।
ਜੀ।
ਬਾਅਦ ਚ ਨਹੀਂ ਪੰਜਾਬ ਬਚਦਾ ਹੁੰਦਾ, ਪਹਿਲਾਂ ਹੀ ਰੋਲਾ ਪਾਉਣਾ ਪੈਣਾ, ਇਹਦੇ ਲਈ ਪਹਿਲਾਂ ਹੀ ਆਵਾਜ਼ ਚੁੱਕਣੀ ਪੈਣੀ ਹੈ।
ਸਹੀ ਗੱਲ। ਗੁਰਿੰਦਰ ਜੀ, ਤੁਹਾਡੀ ਕਵਿਤਾ ਮੇਰੇ ਮਨ ਨੂੰ ਭਾ ਗਈ ਹੈ ਤੇ ਸ਼ਰਮਾ ਜੀ ਤੁਹਾਨੂੰ ਥੋੜ੍ਹੇ ਦੇਰ ਬਾਅਦ ਫੋਨ ਕਰਨਗੇ, ਮੈਂ ਨੰਬਰ ਉਹਨੇ ਮੰਗਿਆ, ਮੈਂ ਦੇ ਦਾਂਗਾ। ਤੇ ਇਹ ਵੀ ਆਪਣੇ ਚੈਨਲ ਦੇ ਪੱਤਰਕਾਰ ਨੇ ਤੇ ਤੁਸੀਂ ਸਹੀ ਕਵਿਤਾ ਤੁਹਾਡੀ ਜੱਚਦੀ ਹੈ ਨਾ, ਇਹ ਵਿਰੋਧੀਆਂ ਤੇ ਵੀ ਜੱਚਦੀ ਹੈ, ਸਾਰੇ ਦੇਸ਼ ਦੀ ਜੱਚਦੀ ਹੈ, ਕਿਉਂਕਿ ਦੇਖੋ ਕਿਸੇ ਦੇ ਘਰ ਅੱਗ ਲੱਗਦੀ ਹੈ ਸਾਰੇ ਖੁਸ਼ ਹੁੰਦੇ ਆ, ਪਰ ਜਦੋਂ ਘਰ ਆਪਣੇ ਲੱਗਦੀ ਹੈ ਨਾ, ਫਿਰ ਉਹੀ ਤੁਹਾਡੀ ਗੱਲ ਵੀ ਹੁਣ ਬਚਾ ਲਓ, ਫਿਰ ਕੁਝ ਵੀ ਰਹਿੰਦਾ। ਉਹ ਕਹਿੰਦੇ ਅਬ ਪਛਤਾਏ ਕਿਆ ਹੋਏ ਜਬ ਚਿੜੀਆ ਚੁਗੀ ਖੇਤ।
ਠੀਕ ਹੈ ਨਾ ਜੀ?
ਸੋਢੀ ਸਾਹਿਬ, ਮੈਂ ਇੱਕ ਹਜ਼ਾਰ ਦੇ ਕਰੀਬ ਨੌਜਵਾਨਾਂ ਦਾ ਨਸ਼ਾ ਛੁਡਾਇਆ। ਕਿਵੇਂ ਛੁਡਾਇਆ ਬਈ?
ਬਹੁਤ ਵਧੀਆ
ਤੁਹਾਡੇ ਤੋਂ ਮੈਂ ਕੋਈ ਆਧਾਰ ਕਾਰਡ ਨਹੀਂ ਲੈਣਾ, ਕੋਈ ਤੁਹਾਡੀ ਮੈਂ ਫੋਟੋ ਨਹੀਂ ਕਰਨੀ, ਕੋਈ ਮੈਂ ਤੁਹਾਡਾ ਰਜਿਸਟਰ 'ਚ ਨਹੀਂ ਲਿਖਣਾ, ਕੋਈ ਤੁਹਾਡੀ ਮੈਂ ਖਬਰ ਨਹੀਂ ਲਾਉਣੀ।
ਜੀ,
ਕਾਉਂਸਲਿੰਗ ਕਰਕੇ ਛੁਡਾਇਆ। ਇੱਕ ਹਜ਼ਾਰ ਤੋਂ ਜ਼ਿਆਦਾ ਮੈਂ ਸਟੇਜਾਂ ਤੋਂ ਬੋਲ ਚੁੱਕਾ। ਕਿਉਂ? ਕਿਉਂਕਿ ਮੈਂ ਜ਼ਿੰਦਗੀ 'ਚ ਕੋਈ ਨਸ਼ਾ ਨਹੀਂ ਕੀਤਾ, ਕੋਈ ਨਸ਼ਾ ਵੀ ਨਹੀਂ ਕੀਤਾ ਮੈਂ।
ਵੈਰੀ ਗੁੱਡ, ਬਹੁਤ ਵਧੀਆ ਗੱਲ ਹੈ ਜੀ। ਤੇ ਤੁਸੀਂ ਇੰਨੇ ਨੌਜਵਾਨ ਨਸ਼ਾ ਛੁਡਾ ਚੁੱਕੇ ਹੋ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਤਹਿ ਦਿਲੋਂ।
ਜੀ।
ਮਾਂ ਪਿਓ ਤੁਹਾਡਾ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹੋਣਗੇ ਵਿਚਾਰੇ, ਉਹ ਤੁਹਾਨੂੰ ਦਿਲੋਂ ਪਿਆਰ ਕਰਦੇ ਹੋਣੇ।
ਮਿਹਰਬਾਨੀ, ਮਿਹਰਬਾਨੀ।
ਚਲੋ ਮੈਂ ਨਾ ਵਾਪਸ ਮੁੱਦੇ ਕੰਨੀ ਆਉਣਾ। ਦੇਖੋ ਵੀ ਗੱਲ ਹੈ ਪੀਲੇ ਪੰਜੇ ਦੀ, ਪੀਲਾ ਪੰਜਾ ਚੱਲ ਰਿਹਾ, ਵਧੀਆ ਗੱਲ ਹੈ। ਮੈਂ ਨਹੀਂ ਕਹਿੰਦਾ ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰ ਰਹੇ ਹੈ ਮਹਿੰਦੀ ਰੱਤਾ ਸਾਹਿਬ, ਤੇ ਜਿਹੜੇ ਅਫਸਰ ਹੋਰ ਬਚੇ ਹੋਏ ਨੇ, ਦੇਖੋ ਵਿਰੋਧੀ ਦਾ ਕੰਮ ਤਾਂ ਹੁੰਦਾ ਬੋਲਣਾ, ਕਿਉਂਕਿ ਕਈ ਤਾਂ ਇਹ ਕਹਿ ਰਹੇ ਭਗਵੰਤ ਮਾਨ ਕੋਲ ਸਾਰ ਰਹਿ ਗਿਆ, ਉਹ ਹੁਣ ਦਿਖਾਵਾ ਕਰ ਰਿਹਾ। ਇਹ ਇਹ ਅੱਜ ਦਾ ਯਾਨੀ ਬੀਬਾ ਜੈ ਇੰਦਰ ਕੌਰ ਦਾ ਬਿਆਨ ਆਇਆ, ਉਹ ਕੁਝ ਸਮੇਂ ਖਬਰ ਨਸ਼ਰ ਵੀ ਹੋ ਜਾਏਗੀ ਆਪਣੇ ਚੈਨਲ ਤੇ। ਕਹਿੰਦੇ ਵੀ ਸਿਰਫ ਸਾਲ ਬਚ ਗਿਆ ਤਾਂ ਡਰਾਮਾ ਕਰ ਰਿਹਾ ਭਗਵੰਤ ਮਾਨ। ਪਹਿਲੀ ਗੱਲ ਤਾਂ ਦੇਖੋ ਭਗਵੰਤ ਮਾਨ ਸੀਐਮ ਨੇ ਲਹਿਜਾ ਹੀ ਨਹੀਂ ਹੈ ਬੋਲਣ ਦਾ, ਮੰਨਦੇ ਹੋ
ਦੇਖੋ ਜੀ, ਇਹ ਤਾਂ ਵਿਰੋਧੀ ਨੇ ਕਹਿਣਾ ਹੀ ਕਹਿਣਾ। ਜੈ ਇੰਦਰ ਕੌਰ ਦੀ ਸੋਚ ਉਹਨਾਂ ਨੂੰ ਮੁਬਾਰਕ।
ਜੀ?
ਕੋਢੀ ਸਾਹਿਬ, ਉਹਨਾਂ ਨੂੰ ਇਹ ਪੁੱਛਣ ਵਾਲਾ ਕੋਈ ਹੋਵੇ ਵੀ ਤੁਹਾਡੀ ਸਰਕਾਰ ਰਹੀ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਰਹੀ, ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੋਂ ਚਲੋ ਪਹਿਲਾਂ ਛੇ ਮਹੀਨਿਆਂ ਲਈ ਹਟਾ ਕੇ ਚਰਨਜੀਤ ਸਿੰਘ ਚੰਨੀ ਨੂੰ ਲਾਤਾ, ਪਰ ਸਰਕਾਰ ਤਾਂ ਕਾਂਗਰਸ ਦੀ ਸੀ।
ਜੀ ਜੀ ਹਾਂਜੀ
ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਪਿਤਾ ਨੇ ਜੇਕਰ ਮੱਥੇ ਨਾਲ ਪਵਿੱਤਰ ਗੁਟਕਾ ਸਾਹਿਬ ਲੈ ਕੇ ਸਹੁੰ ਚੁੱਕੀ ਸੀ ਕਿ ਮੈਂ ਚਾਰ ਹਫ਼ਤਿਆਂ ਦੇ ਅੰਦਰ ਅੰਦਰ ਨਸ਼ਾ ਮੁਕਤ ਕਰ ਦੂੰਗਾ ਪੰਜਾਬ ਨੂੰ, ਉਹ ਸਹੁੰ ਕਿੱਧਰ ਗਈ ਤੇ ਉਹਨਾਂ ਨੇ ਮੈਦਾਨ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਣਾ ਕਿਉਂ ਮਨਜ਼ੂਰ ਕਰ ਲਿਆ?
ਜੀ। ਜੀ।
ਆਪਣੇ ਸਵਾਲਾਂ ਦੇ ਜਵਾਬ ਦੇਵੇ ਨਾ ਕਿਸੇ ਤੇ ਕਰਨ ਦੀ ਬਜਾਏ। ਦੇਖੋ, ਮੈਂ ਕੋਈ ਭਗਵੰਤ ਮਾਨ ਦੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਨਹੀਂ, ਉਹਨਾਂ 'ਚ ਵੀ ਕਮੀਆਂ ਹੋਣਗੀਆਂ, ਪਰ ਜੋ ਗੱਲ ਸਹੀ ਹੈ ਉਹਨੂੰ ਤਾਂ ਸਹੀ ਕਹਿਣਾ ਬਣਦਾ।
ਨਹੀਂ ਠੀਕ ਹੈ ਜੀ, ਹਾਂ
ਜੇ ਉਹ ਕੁਝ ਕਰ ਰਹੇ ਨੇ, ਉਹ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਅਸੀਂ ਤੰਦਰੁਸਤ ਸਮਾਜ ਦੀ ਸਿਰਜਣਾ ਕਰਨੀ ਹੈ, ਸਿਹਤਮੰਦ ਪੰਜਾਬ ਦੀ ਸਿਰਜਣਾ ਕਰਨੀ ਹੈ, ਤਾਂ ਅਸੀਂ ਤਾਂ ਉਹਦੇ ਲਈ ਹਰ ਤਰ੍ਹਾਂ ਦਾ ਸਹਿਯੋਗ ਕਰਨ ਲਈ ਤਿਆਰ ਹਾਂ।
ਹਾਂ
Aone Punjabi news ਚੈਨਲ ਦੇ ਮਾਧਿਅਮ ਰਾਹੀਂ ਮੈਂ ਭਗਵੰਤ ਸਿੰਘ ਮਾਨ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ।
ਜੀ ਜ਼ਰੂਰ ਜ਼ਰੂਰ
ਮੈਂ ਕਹਿੰਦਾ ਪੁਲਿਸ ਦਾ ਕੰਮ ਹੈ ਨਸ਼ਾ ਤਸਕਰ ਫੜਿਆ, ਉਹ ਛੋਟਾ ਜਾਂ ਵੱਡਾ, ਉਹਨੂੰ ਜੇਲ੍ਹ ਭੇਜਤਾ।
ਜੀ, ਜੀ।
ਅੱਜ ਜੇਲ੍ਹ ਸੁਧਾਰ ਘਰ ਨਹੀਂ ਰਹੀ।
ਹਾਂਜੀ,
ਜੇਲ੍ਹ ਦੇ ਵਿੱਚੋਂ ਤੁਹਾਡੇ ਸਾਹਮਣੇ ਉਹ ਗੈਂਗਸਟਰ ਬਣ ਕੇ ਆਉਂਦਾ ਜਾਂ ਬਦਮਾਸ਼ ਬਣ ਕੇ ਆਉਂਦਾ ਜਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਵਿਗੜ ਕੇ ਆਉਂਦਾ, ਉਹਨਾਂ ਨੂੰ ਕਾਉਂਸਲਿੰਗ ਦੀ ਲੋੜ ਹੈ।
ਸਹੀ ਗੱਲ ਹੈ। ਹਾਂ,
ਮੈਂ ਨਿਸ਼ਕਾਮ ਸੇਵਾਵਾਂ ਦੇਣ ਲਈ ਤਿਆਰ ਹਾਂ, ਸਿਰਫ ਤੇ ਸਿਰਫ ਨਸ਼ੇੜੀ ਨੂੰ ਇਹ ਦੱਸਣਾ ਬਈ ਤੇਰੇ ਨਸ਼ਾ ਕਰਨ ਨਾਲ ਤੇਰੇ ਪਤਨੀ, ਤੇਰੀ ਭੈਣ, ਤੇਰੀ ਬੇਟੀ ਜਾਂ ਤੇਰੀ ਮਾਂ, ਉਹਨਾਂ ਨੂੰ ਤੁਹਾਡੇ ਸ਼ਰੀਕੇ ਦੀਆਂ, ਤੁਹਾਡੀਆਂ ਗੁਆਂਢਣਾਂ ਦੀਆਂ ਜਿਹੜੀਆਂ ਕੌੜੀਆਂ ਕਸੈਲੀਆਂ ਸੁਣਨੀਆਂ ਪੈਂਦੀਆਂ, ਮਿਹਣੇ ਸੁਣਨੇ ਪੈਂਦੇ ਨੇ, ਉਲਾਂਭੇ ਮਿਲਦੇ ਨੇ, ਤੇਰਾ ਪਤੀ, ਤੇਰਾ ਪਿਓ, ਤੇਰਾ ਭਰਾ, ਤੇਰਾ ਪੁੱਤ ਫਲਾਣੇ ਦੀ ਚੈਨੀ ਖਿੱਚਦਾ ਫੜਿਆ ਗਿਆ, ਫਲਾਣੇ ਦਾ ਪਰਸ ਖੋ ਖੋਹੰਦਾ ਫੜਿਆ ਗਿਆ, ਫਲਾਣੇ ਦਾ ਜਿੰਦਰਾ ਤੋੜਦਾ ਫੜਿਆ ਗਿਆ, ਫਲਾਣੇ ਦਾ ਮੋਟਰਸਾਈਕਲ ਚੋਰੀ ਕਰਦਾ ਫੜਿਆ ਗਿਆ।
ਜੀ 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 ਜੀ
ਉਹਨਾਂ ਦੇ ਦਿਲ ਤੇ ਕੀ ਗੁਜ਼ਰਦੀ ਹੋਊਗੀ?
ਸਹੀ ਗੱਲ ਕਹਿ ਰਹੇ ਹੋ ਤੁਸੀਂ। ਦੇਖੋ, ਇੱਕ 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 ਬੱਚਾ ਨਸ਼ਾ ਕਰਦਾ, ਉਹ ਘਰ ਦੇ ਵਿੱਚ ਪੰਜ ਜਾਂ ਸੱਤ ਜਿੰਨੇ ਵੀ ਪਰਿਵਾਰ ਹੁੰਦੇ ਆ, ਹਰਜਾਨਾ ਸਾਰਿਆਂ ਨੂੰ ਭਰਨਾ ਪੈਂਦਾ, ਮੰਨਦੇ ਹੋ ਨਾ?
ਖਮਿਆਜਾ ਸਾਰਿਆਂ ਨੂੰ ਭੁਗਤਣਾ ਪੈਂਦਾ।
ਜੀ, ਚਾਹੇ ਉਹ ਭੈਣ ਹੈ, ਚਾਹੇ ਉਹ ਮਾਂ ਹੈ, ਦੁਖੀ ਸਾਰੇ ਹੁੰਦੇ ਆ ਵਿਚਾਰੇ।
ਜੇਕਰ ਸੌ ਨਸ਼ੇੜੀਆਂ ਦੇ ਵਿੱਚੋਂ ਦੋ ਚਾਰਾਂ ਤੇ ਵੀ ਅਸਰ ਹੁੰਦਾ ਆਪਣੀ ਗੱਲ ਦਾ।
ਜੀ ਜੀ ਜੀ।
ਮੈਂ ਘੰਟਾ ਰੱਖ ਲੈਣ ਲੈਕਚਰ, ਡੇਢ ਘੰਟਾ ਰੱਖ ਲੈਣ, ਦੋ ਘੰਟੇ ਰੱਖ ਲੈਣ, ਕਿੰਨੀ ਗਰਮੀ ਹੋਵੇ ਬਿਨਾਂ ਪਾਣੀ ਪੀਤਿਆਂ ਮੈਂ ਕੰਟੀਨਿਊ ਬੋਲ ਸਕਦਾ।
ਨਹੀਂ ਨਹੀਂ, ਸਹੀ ਗੱਲ ਹੈ ਜੀ।
ਪਰ ਮੈਂ ਇਹੀ ਕਹਿਣਾ ਵੀ ਉਹਨਾਂ ਨੂੰ ਦੱਸਣਾ ਪੈਣਾ, ਜੇਲਾਂ ਦੇ ਵਿੱਚ ਵੀ ਦੱਸਣਾ ਪੈਣਾ, ਤਾਂ ਉਹ ਚੰਗੇ ਇਨਸਾਨ ਬਣ ਕੇ ਬਾਹਰ ਆਉਣਗੇ, ਨਹੀਂ ਤਾਂ ਚੰਗੇ ਇਨਸਾਨ ਬਣ ਕੇ ਬਾਹਰ ਨਹੀਂ ਆ ਰਹੇ।
ਹਾਂਜੀ ਹਾਂਜੀ।
ਜੀ।
ਕਿਉਂਕਿ ਨਾ ਦੇਖੋ ਜੀ, ਜੇਲ੍ਹ ਦੇ ਮੇਰੇ ਇੱਕ ਇੱਕ ਮਿੱਤਰ ਚਲਾ ਗਿਆ ਗਲਤੀ ਨਾਲ, ਪੜ੍ਹਿਆ ਲਿਖਿਆ ਇਨਸਾਨ ਸੀ ਉਹ, ਚਲੋ ਚਾਰ ਪੰਜ ਦਿਨ ਬਾਅਦ ਆ ਗਿਆ। ਉਹਨੇ ਨਾ ਮਹਿੰਦੀ ਦਿੱਤਾ ਜੀ, ਬੜੀ ਵਧੀਆ ਗੱਲਬਾਤ ਸੁਣਾਈ। ਮੈਂ ਕਿਹਾ ਯਾਰ ਤੂੰ ਇਹੋ ਜਿਹੇ ਕੰਮ 'ਚ ਕਿਵੇਂ ਫਸ ਗਿਆ? ਕਹਿੰਦਾ ਯਾਰ ਤੈਨੂੰ ਪਤਾ ਘਰ ਦੀਆਂ ਪ੍ਰੋਬਲਮ ਸੀਗੀਆਂ। ਕਹਿੰਦਾ ਮੈਂ ਅੰਦਰ ਤਿੰਨ ਦਿਨ ਜੀ ਗੱਲ ਸਿੱਖੀ। ਮੈਂ ਕੀ? ਕਹਿੰਦਾ ਮੈਨੂੰ ਕਿਸੇ ਪੁਰਾਣੇ ਬਜ਼ੁਰਗ ਨੇ ਕਿਹਾ ਵੀ ਕਾਕਾ, ਜਾਂ ਤਾਂ ਪਹਿਲੀ ਜੇਲ੍ਹ ਸੁਧਾਰ ਦਿੰਦੀ ਹੈ ਜਾਂ ਬਦਮਾਸ਼ ਬਣਾ ਦਿੰਦੀ ਹੈ, ਹੁਣ ਤੂੰ ਬਾਤ ਇਹਦੇ ਲਈ ਕੀ ਕਰਨਾ? ਕਹਿੰਦਾ ਯਾਰ ਆਪਾਂ ਤਾਂ ਕਹਿੰਦਾ ਜਿਹੜੇ ਕੰਮ ਆਪਾਂ ਕਰਦੇ ਆ, ਪੜ੍ਹਦੇ ਆ, ਵਧੀਆ। ਕਹਿੰਦਾ ਚੱਲ ਗਲਤੀ ਹੋ ਗਈ ਸੀ, ਗਲਤੀ ਮੇਰੀ ਸੀ ਨਹੀਂ, ਉਹ ਬੰਦਾ ਵੀ ਕੱਲ੍ਹ ਨੂੰ ਗਲਤ ਹੋ ਸਕਦਾ ਸੀ। ਇੱਕ ਨਾ ਮਹਿੰਦੀ ਦਿੱਤਾ ਜੀ, ਮੈਂ ਤੁਹਾਡੇ ਤੋਂ ਇੱਕ ਸਲਾਹ ਲੈਣਾ ਚਾਹੁੰਦਾ। ਜਿਹੜੇ ਆਪਣੇ ਪਰਿਵਾਰ ਦੇ ਮੈਂਬਰ ਨੇ, ਚਾਹੇ ਮੈਂ, ਤੁਸੀਂ ਹੋ, ਕੋਈ ਵੀ ਹੈ, ਪੂਰਾ ਪੰਜਾਬ ਲਾ ਲਓ, ਜਿਹੜੇ ਪਰਿਵਾਰਕ ਮੈਂਬਰ ਹੈ ਉਹਨਾਂ ਨੂੰ ਆਪਣੇ ਬੱਚੇ ਜਦੋਂ ਕਾਲਜ ਜਾਂਦੇ ਨੇ ਜਾਂ ਕਿਤੇ ਬਾਹਰ ਘੁੰਮਣ ਫਿਰਨ ਜਾਂਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਸਮਝਾਉਣ ਦੀ ਲੋੜ ਨਹੀਂ? ਕਿਉਂਕਿ ਦੇਖੋ ਆਪਣੇ ਜਿਹੜੇ ਪਰਿਵਾਰ ਹੈ ਨਾ, ਥੋੜ੍ਹੇ ਘੱਟ ਪੜ੍ਹੇ ਲਿਖੇ ਕਰਕੇ ਵੀ ਸਮਝਾਉਂਦੇ ਨਹੀਂ, ਯਾਨੀ ਇਹਨਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਪਰਿਵਾਰਾਂ ਨੂੰ।
ਮੈਂ ਨਾ ਸੋਢੀ ਸਾਹਿਬ ਇਸ ਗੱਲ ਦਾ ਜਵਾਬ ਦੇਣ ਤੋਂ ਪਹਿਲਾਂ ਨਾ ਇੱਕ ਜਿਹੜੀ ਮੈਂ ਉਦਾਹਰਨ ਦਿੰਦਾ ਉਹਨਾਂ ਸਟੇਜਾਂ ਤੋਂ, ਹੁਣ ਹੈ ਤਾਂ ਸਾਡੇ ਬੱਚੇ ਜਿਹੜੇ ਸੁਣ ਰਹੇ ਨੇ, ਭਾਵੇਂ ਸਾਡੇ ਪੁੱਤਰ ਨੇ ਤੇ ਭਾਵੇਂ ਸਾਡੀਆਂ ਧੀਆਂ ਨੇ, ਉਹ ਬੁਰਾ ਨਾ ਮਨਾਉਣ ਤੇ ਮੇਰੀ ਇਸ ਗੱਲ ਤੋਂ ਨਾ ਪ੍ਰੇਰਨਾ ਲੈਣ ਦੀ ਕੋਸ਼ਿਸ਼ ਕਰਨ।
ਜੀ ਜੀ ਜੀ, ਜ਼ਰੂਰ। ਹਾਂਜੀ ਹਾਂਜੀ। ਜੀ ਜੀ ਜ਼ਰੂਰ।
ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਕਿਰਤ ਸੱਭਿਆਚਾਰ ਨਾਲ ਜੋੜਿਆ।
ਹਾਂਜੀ
ਅੱਸੀ ਅੱਸੀ ਪਚਾਸੀ ਪਚਾਸੀ ਸਾਲ ਦਾ ਬਜ਼ੁਰਗ ਖੁਦ ਖੇਤੀ ਕਰਦਾ, ਖੁਦ ਵਾਹੀ ਕਰਦਾ।
ਹਾਂਜੀ
ਉਹਦੇ ਕੱਪੜਿਆਂ ਤੇ ਥੋੜੀ ਜਿਹੀ ਟੁੰਬ ਲੱਗ ਜੇ ਨਾ, ਤਾਂ ਉਦੋਂ ਤਾਂ ਤੁਹਾਨੂੰ ਪਤਾ ਪਹਿਲਾਂ ਕੀ ਹੁੰਦਾ ਸੀ, ਤੋਪਾ ਲਾ ਲਿਆ, ਚਲੋ ਘਰੇ ਪਾਉਣ ਲਈ ਸਹੀ, ਸੰਗ ਮੰਨਦਾ ਸੀ, ਇਹ ਟੁੰਬ ਲੱਗ ਗਈ, ਉਹਨੂੰ ਬਦਸ਼ਗਨੀ ਮੰਨਿਆ ਜਾਂਦਾ ਸੀ।
ਹਾਂਜੀ।
ਅੱਜ ਪਾਟੀਆਂ ਜੀਨਾਂ ਮਹਿੰਗੀਆਂ ਵਿਕ ਰਹੀਆਂ ਨੇ।
ਸਹੀ ਗੱਲ ਹੈ ਤੁਹਾਡੀ।
ਮੈਂ ਫਿਰ ਮਾਫੀ ਮੰਗ ਕੇ ਕਹਿਣਾ ਬਈ ਉਹ ਮੇਰੇ ਤੋਂ ਪ੍ਰੇਰਨਾ ਲੈਣ ਦੀ ਕੋਸ਼ਿਸ਼ ਕਰਨ, ਬੁਰਾ ਨਾ ਮਨਾਉਣ ਇਸ ਗੱਲ ਦਾ।
ਨਹੀਂ ਨਹੀਂ, ਤੁਸੀਂ ਜੋ ਕਹਿ ਰਹੇ ਹੋ ਸਹੀ ਕਹਿ ਰਹੇ ਹੋ, ਮਾਫੀ ਮੰਗਣ ਦੀ ਕੋਈ ਲੋੜ ਨਹੀਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਧੀਆਂ ਭੈਣ ਜਿਹੜੇ ਵੀ ਨਸ਼ਾ ਕਰ ਰਹੇ ਨੇ, ਉਹ ਕਿਸੇ ਤਰੀਕੇ ਵੀ ਸੱਚਾਈ ਉਹਨਾਂ ਨੂੰ ਸਾਡੀ ਗੱਲ ਚੁਭੇ, ਚੁਭਣ ਨਾਲ ਹੀ ਕੋਈ ਬੰਦਾ ਬਣ ਜੇ ਵਧੀਆ ਜੇ।
ਨਹੀਂ, ਕਿਰਤ ਕਿਰਤ ਸੱਭਿਆਚਾਰ ਨਾਲੋਂ ਜੋੜਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਤੋੜਨ ਦੀਆਂ, ਕਿਰਤ ਸੱਭਿਆਚਾਰ ਨਾਲੋਂ ਤੋੜਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਇਹ ਵੀ ਉਹਨਾਂ ਦੇ ਵਿੱਚ ਸ਼ਾਮਲ ਹੈ ਵੀ ਪਾਟੀ ਜੀਨ ਸਾਡੇ ਧੀਆਂ ਪੁੱਤ ਪਾ ਕੇ ਉਦੋਂ ਮਹਿੰਗੀ ਇੱਕ ਉਹਨਾਂ ਦੇ ਬਜ਼ੁਰਗ ਆਪਦੀ ਜੇਕਰ ਉਹ ਪੀੜ੍ਹੀ ਦਰ ਪੀੜ੍ਹੀ ਪੁੱਛਣ ਆਪਦੇ ਮਾਪਿਆਂ ਨੂੰ, ਤੇ ਉਦੋਂ ਕਹਿੰਦੇ ਸੀ ਇੱਕ ਛੋਟੀ ਜਿਹੀ ਟੁੰਬ ਲੱਗ ਜੇ ਨਾ ਤਾਂ ਉਹਨੂੰ ਬਦਸ਼ਗਨੀ ਮੰਨਿਆ ਜਾਂਦਾ ਸੀ।
ਜੀ ਜੀ ਜੀ। ਜੀ।
ਅੱਜ ਤੁਸੀਂ ਪਾਟੀਆਂ ਜੀਨਾਂ ਤੇ ਮਹਿੰਗਾ ਖਰਚਾ ਕਰਕੇ, ਕੀ ਇਹ ਸਾਡੀ ਮਰ ਗਈ ਅਣਖ, ਮਰ ਗਈ ਗੈਰਤ ਤੇ ਮਰ ਗਈ ਜ਼ਮੀਰ ਦੀਆਂ ਨਿਸ਼ਾਨੀਆਂ ਨੇ? ਇਹ ਤਾਂ ਪਹਿਲੀ ਗੱਲ ਹੋ ਗਈ।
ਜੀ।
ਹੁਣ ਦੂਜੀ ਗੱਲ ਇਦੂ ਕੌੜੀ ਹੈ।
ਜ਼ਰੂਰ।
ਉਹ ਜਿਹੜਾ ਕਿਰਤ ਸੱਭਿਆਚਾਰ ਨਾਲ ਜੁੜਿਆ ਤੁਹਾਡਾ ਦਾਦਾ, ਤੁਹਾਡਾ ਨਾਨਾ, ਤੁਹਾਡਾ ਚਾਚਾ, ਤੁਹਾਡਾ ਪਿਤਾ, ਤੁਹਾਡਾ ਤਾਇਆ, ਤੁਹਾਡਾ ਕੋਈ ਵੀ ਪਰਿਵਾਰ ਦਾ ਵੱਡਾ ਮੈਂਬਰ,
ਜੀ,
ਤੁਸੀਂ ਡੋਲੇ ਦਿਖਾ ਰਹੇ ਹੋ।
ਜੀ, ਸੱਚ ਹੈ।
ਤੁਸੀਂ ਕਹਿੰਦੇ ਹੋ ਵੀ ਮੈਂ ਟੈਟੂ ਬਣਵਾਇਆ, ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਇਆ ਟੈਟੂ ਤੇ ਖਰਚ ਕਰ ਰਹੇ ਹੋ।
ਹਾਂਜੀ ਹਾਂਜੀ।
ਇਹ ਦੂਜੀ ਗਲਤੀ ਹੈ ਤੇ ਬੱਜਰ ਗਲਤੀ ਹੈ।
ਜੀ।
ਹੁਣ ਤੀਜੀ ਗੱਲ ਵਾਲੇ ਪਾਸੇ ਆ ਜਾਓ।
ਜ਼ਰੂਰ।
ਗਜਨੀ ਦੇ ਬਾਜ਼ਾਰਾਂ 'ਚ ਟਕੇ ਟਕੇ ਦੇ ਭਾਅ ਵਿਕਦੀਆਂ ਗੈਰਾਂ ਦੀਆਂ ਧੀਆਂ ਨੂੰ ਸੁਰੱਖਿਅਤ ਬਚਾ ਕੇ ਸੁਰੱਖਿਅਤ ਉਹਨਾਂ ਦੇ ਮਾਪਿਆਂ ਤੱਕ ਪਹੁੰਚਾਉਣ ਦਾ ਇਤਿਹਾਸ ਕਿਤਾਬਾਂ 'ਚ ਦਰਜ ਹੈ।
ਸਹੀ ਗੱਲ ਹੈ ਜੀ।
ਤੁਸੀਂ ਵੀ ਪੜ੍ਹਿਆ, ਆਪਣੇ ਮਾਤਾ ਪਿਤਾ ਨੇ ਵੀ ਪੜ੍ਹਿਆ, ਅਗਾਂਹ ਸਾਡੀ ਔਲਾਦ ਵੀ ਪੜ੍ਹ ਰਹੀ ਹੈ।
ਜੀ।
ਪਰ ਉਹੀ ਨੌਜਵਾਨ ਜਿਹੜਾ ਗੈਰਾਂ ਦੀਆਂ ਧੀਆਂ ਨੂੰ ਸੁਰੱਖਿਅਤ ਬਚਾ ਕੇ ਸੁਰੱਖਿਅਤ ਉਹਨਾਂ ਦੇ ਮਾਪਿਆਂ ਤੱਕ ਪਹੁੰਚਾਉਣ ਦਾ ਇਤਿਹਾਸ ਸਿਰਜ ਰਿਹਾ ਹੈ, ਉਹ ਅੱਜ ਕਿਸੇ ਧੀ ਭੈਣ ਦੀ ਚੈਨੀ ਖਿੱਚ ਰਿਹਾ, ਕਿਸੇ ਦਾ ਪਰਸ ਖੋਹ ਰਿਹਾ, ਕਿਸੇ ਦਾ ਮੋਬਾਈਲ ਖੋਹ ਰਿਹਾ।
ਜੀ,
ਕੋਈ ਦਿਨ ਨਹੀਂ ਜਾਂਦਾ ਜਿੱਦੇ ਕਿਸੇ ਘਰ ਦਾ ਜਿੰਦਰਾ ਨਾ ਟੁੱਟੇ ਜਾਂ ਕਿਸੇ ਦੁਕਾਨ ਦਾ ਸ਼ਟਰ ਨਾ ਟੁੱਟੇ।
ਸਹੀ ਗੱਲ ਹੈ।
ਇਹ ਸਾਡੀ ਮਰ ਗਈ ਅਣਖ, ਮਰ ਗਈ ਗੈਰਤ ਤੇ ਮਰ ਗਈ ਜ਼ਮੀਰ ਦੀਆਂ ਨਿਸ਼ਾਨੀਆਂ ਨੇ।
ਹਾਂ ਜੀ ਜੀ ਜੀ।
ਹੁਣ ਜਦੋਂ ਮੈਂ ਸਟੇਜਾਂ ਤੋਂ ਬੋਲਦਾ, ਬੜੇ ਐਪਰੀਸ਼ੀਏਟ ਕਰਦੇ ਨੇ ਤੇ ਬਹੁਤ ਸਾਰੇ ਟੀਚਰ ਕਹਿੰਦੇ ਨੇ ਵੀ ਬੱਚਿਆਂ ਤੇ ਅਸਰ ਹੋਵੇ ਨਾ ਹੋਵੇ, ਸਾਡੇ ਤੇ ਅਸਰ ਹੋ ਰਿਹਾ ਤੁਹਾਡੀਆਂ ਗੱਲਾਂ ਦਾ।
ਨਹੀਂ, ਸਹੀ ਗੱਲ ਹੈ ਜੀ।
ਸਾਨੂੰ ਸ਼ੌਂਕ ਰਿਹਾ ਸ਼ੁਰੂ ਤੋਂ ਇਸ ਚੀਜ਼ ਦਾ।
ਬਹੁਤ ਵਧੀਆ ਗੱਲ ਹੈ ਜੀ।
ਜੀ।
ਮਹਿੰਦੀ ਰੱਤਾ ਸਾਹਿਬ, ਸਮੇਂ ਮੈਨੂੰ ਹੁਣ ਇਜਾਜ਼ਤ ਨਹੀਂ ਦਿੰਦਾ, ਤੇ ਇੱਕ ਜਾਂਦੇ ਜਾਂਦੇ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦਿਓਗੇ? ਪਹਿਲਾਂ ਸੁਣ ਲਿਓ ਨਸ਼ਾ ਛੱਡਣ ਬਾਰੇ, ਤੇ ਦੂਜਾ ਸਰਕਾਰ ਅਜਿਹਾ ਕੀ ਕਰੇ ਜਿਹੜਾ ਵਿਰੋਧੀ ਚੁੱਪ ਕਰਨ?
ਦੇਖੋ, ਵਿਰੋਧੀਆਂ ਨੇ ਤਾਂ ਚੁੱਪ ਕਰਨਾ ਨਹੀਂ।
ਜੀ।
ਪਹਿਲੀ ਪ੍ਰੇਰਨਾ ਤਾਂ ਮੇਰੀ ਬੱਚਿਆਂ ਨੂੰ ਹੈ।
ਜੀ ਜ਼ਰੂਰ।
ਬਾਈ, ਪਰਿਵਾਰ ਦੇ ਵਿੱਚ ਇੱਕ ਮੈਂਬਰ ਚੰਗਾ ਨਿਕਲਿਆ ਹੋਵੇ ਨਾ, ਇੱਕ ਮੈਂਬਰ, ਤਾਂ ਉਹ ਪਰਿਵਾਰ ਨੂੰ ਕਿਤੇ ਦੀ ਕਿਤੇ ਲੈ ਜਾਂਦਾ।
ਜੀ, ਸਹੀ ਗੱਲ ਹੈ।
ਸਾਰੇ ਪਰਿਵਾਰ ਨੂੰ ਵੀ ਕਿਤੇ ਕਿਤੇ ਲੈ ਜਾਂਦਾ ਤੇ ਅਗਾਂਹ ਕਈ ਪੀੜ੍ਹੀਆਂ ਤੱਕ ਆਪਦਾ ਆਪਦੀ ਔਲਾਦ ਦਾ ਭਵਿੱਖ ਸੁਰੱਖਿਅਤ ਕਰ ਜਾਂਦਾ।
ਜੀ।
ਉਹਦੇ ਲਈ ਨਸ਼ਾ ਛੱਡਣਾ ਪਊ, ਤਿਆਗਣਾ ਪਊ, ਤਾਂ ਜਾਊ ਕਿਤੇ ਦੀ ਕਿਤੇ।
ਸਹੀ ਗੱਲ ਹੈ।
ਇਹ ਪਹਿਲੀ ਗੱਲ ਹੈ।
ਜੀ ਜੀ।
ਪੰਜ ਚੀਜ਼ਾਂ ਮੇਰੇ ਪੱਲੇ ਬੰਨ ਲੈਣ ਜਿਹੜੀਆਂ ਮੈਂ ਕਹਿੰਦਾ ਹੁੰਨਾ, ਉਹ ਇੱਥੇ ਫਿਰ ਦੁਹਰਾ ਦਿੰਦਾ ਕਹੋ ਤਾਂ।
ਜੀ ਨਹੀਂ, ਮੇਰੇ ਕੋਲ ਹੋਰ ਜੁੜਨ ਲੱਗ ਰਹੇ ਨੇ, ਤੇ ਥੋੜਾ ਜਿਹਾ ਇੱਧਰ ਮੈਨੂੰ ਟੈਕਨੀਕਲ ਪ੍ਰੋਬਲਮ ਆ ਰਹੀ ਹੈ, ਮੈਂ ਤਾਂ ਤੁਹਾਨੂੰ ਕਹਿ ਰਿਹਾ ਮੈਨੇਜਰ ਸਾਹਿਬ, ਮੈਂ ਮਾਫੀ ਚਾਹੁੰਦਾ।
ਜਿਹੜੇ ਚਲੋ ਆਪਾਂ ਸਮਾਪਤੀ ਵਾਲੇ ਪਾਸੇ ਆਈਏ, ਫੇਰ ਕਿਤੇ ਜੁੜੇ ਫੇਰ ਕਰ ਲਾਂਗੇ।
ਹਾਂ ਆ ਤੁਸੀਂ ਜੁੜਿਆ ਜੁੜਿਆ ਕਰੋ।
ਜਿਹੜਾ ਤੁਸੀਂ ਕਹਿਣਾ
ਪਤਾ ਕੀ, ਸਾਨੂੰ ਤੁਹਾਡੇ ਵਰਗੇ ਵਿਦਵਾਨਾਂ ਦੇ ਵਿਚਾਰਾਂ ਦੀ ਬਹੁਤ ਜ਼ਰੂਰਤ ਹੈ। ਤੇ ਕੋਈ
ਇਹ ਸੋਢੀ ਸਾਹਿਬ, ਤੁਸੀਂ ਮੇਰੀ ਡਿਊਟੀ ਲਾਈ ਸੀ, ਮੈਂ ਚਾਰ ਵਜੇ ਸਹੀ ਆਪਦੇ ਦਫ਼ਤਰ ਆ ਗਿਆ।
ਹਾਂ
ਬਾਜ਼ਾਰ ਚ ਹੋਈਏ ਜਾਂ ਕਿਸੇ ਮੀਟਿੰਗ ਚ ਹੋਈਏ ਤਾਂ ਬਹੁਤ ਔਖਾ ਹੈ, ਨਹੀਂ ਗੱਲਬਾਤ ਹੋ ਪਾਉਂਦੀ।
ਮੈਂ ਜੀ ਮੈਂ ਤੁਹਾਡਾ ਚੈਨਲ ਵੱਲੋਂ ਤੇ ਆਪਣੇ ਤਹਿ ਦਿਲ ਤੋਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਸਰ ਵੀ ਤੁਸੀਂ ਆਪਣੇ ਮੇਰਾ ਟਾਈਮ ਕੱਢਿਆ। ਬਹੁਤ ਬਹੁਤ ਪਤਾ ਕੀ, ਮੈਨੂੰ ਨਹੀਂ ਵਿੱਚ ਦੋ ਬੰਦਿਆਂ ਨੇ ਐਪਰੀਸ਼ੀਏਟ ਕੀਤਾ ਤੁਹਾਡਾ, ਉਹ ਉਹਨਾਂ ਨੇ ਰਿਕਾਰਡ ਕੀਤਾ ਕਵਿਤਾ, ਬੜੀ ਵਧੀਆ ਲੱਗੀ। ਅਸੀਂ ਚਾਹੁੰਦੇ ਹਾਂ ਵੀ ਜਿਵੇਂ ਤੁਸੀਂ ਸਟੇਜਾਂ ਤੇ ਬੋਲਦੇ ਹੋ, ਦੇਖੋ ਮੈਂ ਅਸੀਂ ਇੰਨੇ ਵੱਡੇ ਤਾਂ ਹੈ ਨਹੀਂ, ਜਿੰਨਾ ਕੁ ਹੋ ਸਕੇਗਾ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਲੋਕਾਂ ਨੇ ਜਿਹੜੀਆਂ ਤੁਹਾਡੀਆਂ ਗੱਲਾਂ ਉਹ ਪੰਜਾਬ ਦੇ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ, ਤਾਂ ਕਿ ਮੈਂ ਕਹਿੰਦਾ ਸੌ ਨਹੀਂ ਚਾਰ ਬੱਚੇ ਜ਼ਿੰਦਗੀ ਬਚ ਜੇ, ਉਹ ਮਾਪੇ ਤਾਂ ਖੁਸ਼ ਹੋਣਗੇ ਵਿਚਾਰੇ, ਮੰਨੋ ਨਾ।
ਚਲੋ ਮੈਂ ਇਹ ਬੇਨਤੀ ਕਰ ਦਿੰਦਾ, ਜਿੰਨੇ ਵੀ ਆਪਣੇ ਨਾਲ ਵੀਰ ਭੈਣਾਂ ਜੁੜੇ ਨੇ, ਜਿੰਨੇ ਬੱਚੇ ਬਜ਼ੁਰਗ ਜੁੜੇ ਨੇ, ਉਹ ਇਹਨੂੰ ਸ਼ੇਅਰ ਜ਼ਰੂਰ ਕਰਨ ਤੇ ਵੱਧ ਤੋਂ ਵੱਧ ਜੇ ਉਹਨਾਂ ਨੂੰ ਚੰਗਾ ਲੱਗਦਾ ਤਾਂ ਸ਼ਾਇਦ ਕਿਸੇ ਘਰ ਦੇ ਵਿੱਚ ਕੋਈ ਬੱਚਾ ਨਸ਼ਿਆਂ ਤੋਂ ਤੋਬਾ ਕਰ ਲਵੇ, ਸ਼ਾਇਦ ਕਿਸੇ ਘਰ ਦੇ ਵਿੱਚ ਕੋਈ, ਕਿਉਂਕਿ ਲੜਕਿਆਂ ਦੇ ਨਾਲ ਨਾਲ ਲੜਕੀਆਂ ਬਹੁਤ ਨਸ਼ੇ ਕਰਨ ਲੱਗ ਗਈਆਂ।
ਜੀ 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 ਜ਼ਰੂਰ, ਹਾਂ ਜ਼ਰੂਰ ਜੀ, ਹਾਂਜੀ ਹਾਂਜੀ
ਸਾਡੀ ਅਣਖ, ਗੈਰਤ ਤੇ ਜ਼ਮੀਰ ਮਾਰਨ ਵਾਲੀਆਂ ਜਿਹੜੀਆਂ ਦੁਸ਼ਮਣ ਤਾਕਤਾਂ ਨੇ, ਉਹ ਯਤਨਸ਼ੀਲ ਨੇ, ਸਰਗਰਮ ਨੇ।
ਹਾਂ ਹਾਂ
ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਲਈ ਸਾਨੂੰ ਸਾਰਿਆਂ ਨੂੰ ਹਮਲਾ ਮਾਰਨਾ ਪੈਣਾ ਕਿ ਬੱਚਿਆਂ ਨੂੰ ਅਸੀਂ ਮੋਟੀਵੇਟ ਕਰੀਏ, ਪ੍ਰੇਰਿਤ ਕਰੀਏ।
ਠੀਕ ਹੈ ਜੀ।
ਜੀ
ਸੋ ਗੁਰਿੰਦਰ ਮਹਿੰਦੀ ਰੱਤਾ ਜੀ, ਤੁਸੀਂ ਸਾਡੇ ਨਾਲ ਜੁੜੇ, ਤੁਸੀਂ ਆਪਣਾ ਕੀਮਤੀ ਸਮੇਂ ਕੱਢਿਆ ਸਾਡੇ ਚੈਨਲ ਲਈ, ਤੇ ਮੈਂ ਆਪਣੇ ਵੱਲੋਂ ਤੇ ਆਪਣੇ ਚੈਨਲ ਦੇ ਵੱਲੋਂ ਤੁਹਾਡਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਸਰ,
ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਾਡਾ ਜੁੜੇ ਸੀ ਕੋਟਕਪੂਰਾ ਸਾਡੇ ਸੀਨੀਅਰ ਪੱਤਰਕਾਰ ਗੁਰਿੰਦਰ ਮਹਿੰਦੀ ਰੱਤਾ ਜੀ, ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਨਸ਼ਾ, ਜਿਹੜੇ ਘਰ ਨਸ਼ੇ ਦੇ ਵਿਰੁੱਧ ਚੱਲ ਰਹੀ ਮੁਹਿੰਮ, ਕੀ ਇਹ ਯਾਨੀ ਇੱਕ ਮਹਿਜ਼ ਹਕੀਕਤ ਹੈ ਜਾਂ ਡਰਾਮੇਬਾਜ਼ੀ? ਤਾਂ ਉਹਨਾਂ ਨੇ ਆਪਣੇ ਬੜੇ ਵਧੀਆ ਤੱਥ ਰੱਖੇ, ਉਹਨਾਂ ਦੀ ਕਵਿਤਾ ਵੀ ਸੁਣਾਈ, ਵਿੱਚ ਦੋ ਤਿੰਨ ਮੈਸੇਜ ਵੀ ਆਏ ਲੋਕਾਂ ਦੇ, ਤੁਹਾਨੂੰ ਉਹ ਵੀ ਸ਼ੇਅਰ ਕੀਤੇ। ਤਾਂ ਉਹਨਾਂ ਨੇ ਕਿਹਾ ਮੈਂ ਕਾਫੀ ਸਮੇਂ ਤੋਂ ਸਟੇਜਾਂ ਤੇ ਇਹ ਲੋਕਾਂ ਨਸ਼ਾ ਛੁਡਾ ਵੀ ਰਿਹਾ, ਤਕਰੀਬਨ ਸੌ ਦੇ ਨੇੜੇ ਉਹ ਬੱਚਿਆਂ ਨਸ਼ਾ ਛੁਡਾ ਚੁੱਕੇ ਨੇ। ਪਰ ਦੋਸਤੋ ਗੱਲ ਇਹ ਹੈ ਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਗਵੰਤ ਮਾਨ ਸਰਕਾਰ ਚੰਗਾ ਸਾਰਾ ਕੁਝ ਨਹੀਂ ਕਰ ਰਹੀ, ਕੁਝ ਰਹਿੰਦਾ ਉਹ ਵੀ ਕਰੇ, ਨਹੀਂ ਤਾਂ ਭਗਵੰਤ ਮਾਨ ਸਰਕਾਰ ਨੂੰ ਉਹਦਾ ਹਰਜਾਨਾ ਭੁਗਤਣਾ ਪਏਗਾ। ਉਹਨਾਂ ਨੇ ਕਿਹਾ ਵੀ ਹਾਂ ਕੁਝ ਬੰਦਿਆਂ ਦੇ ਚਲਾਇਆ ਪੀਲਾ ਪੰਜਾ, ਪਰ ਅਸਲੀਆ ਦੇ ਪੰਜਾ ਨਹੀਂ ਚੱਲ ਰਿਹਾ, ਤਾਂ ਵਿਰੋਧੀ ਸਹੀ ਵੀ ਹੈ ਇਸ ਜਗ੍ਹਾ ਤੇ। ਸੋ ਦੋਸਤੋ, ਇਸ ਨਸ਼ਿਆਂ ਦੇ ਯੁੱਧ ਦੇ ਖਿਲਾਫ ਅਗਲੀ ਅਪਡੇਟ ਕੀ ਹੋਏਗੀ ਉਹ ਵੀ ਤੁਹਾਨੂੰ ਜਲਦੀ ਦਿਖਾਵਾਂਗਾ। ਹੁਣ ਤੁਸੀਂ ਇਹ ਦੇਖਿਆ ਜਿਹੜਾ ਸ਼ਾਮ ਦਾ ਲਾਈਵ ਪ੍ਰੋਗਰਾਮ, ਤੁਹਾਡਾ ਜਲਦੀ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਦੋਸਤੋ ਮੈਨੂੰ ਦਿਓ ਇਜਾਜ਼ਤ।